ਅੱਜ ਵੀ ਸੁਖਵਿੰਦਰ ਸਿੰਘ।
ਹਾਂਜੀ।
ਆਪਾਂ ਬਣਾਉਂਦੇ ਆ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਉਧਰੋਂ ਔਰੰਗਜ਼ੇਬ ਦੀ।
ਹਾਂਜੀ।
ਉਧਰ ਆਪਣੇ ਜੱਸਾ ਸਿੰਘ ਆਹਲੂਵਾਲੀਆ, ਰਾਮਗੜ੍ਹੀਆ, ਚੜ੍ਹਤ ਸਿੰਘ ਚੜ੍ਹਤ ਸਿੰਘ ਸੀ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਤੇ ਜੱਸਾ ਸਿੰਘ ਸੀ ਆਹਲੂਵਾਲੀਆ ਆਪਣੇ ਜ਼ਿਮੀਂਦਾਰਾਂ ਚੋਂ।
ਅੱਛਾ ਜੀ।
ਹੈਂ, ਯਾਨੀ ਇਹਨਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ
ਹਾਂਜੀ। ਹਾਂ।
ਸੁਣਾਉਣਾ ਤੈਨੂੰ ਇਹਨਾਂ ਦੇ ਮੈਂ।
ਹਾਂ।
ਇਹ ਨਾ ਇੱਕ ਆਪਾਂ ਬਣਾਈ ਆ ਬਹੁਤ ਵਧੀਆ ਹਿਸਟਰੀ, ਮੈਂ ਲਿਖ ਕੇ ਬਣਾਉਣਾ ਹੁੰਦਾ, ਉਹਦਾ ਕਰਕੇ ਹੁਣ ਤੈਨੂੰ ਮੈਂ ਸੁਣਾਉਣਾ ਇੱਥੇ।
ਹਾਂਜੀ। ਹਾਂਜੀ।
ਆਹ ਇੱਥੋਂ ਸ਼ੁਰੂ ਹੋਈ ਆ, ਇੱਥੋਂ ਸ਼ੁਰੂ ਆ ਜੱਸਾ ਸਿੰਘ ਤੋਂ।
ਹਾਂਜੀ।
ਹੁਣ ਇਹ ਹੋਇਆ ਜੱਸਾ ਸਿੰਘ ਰਾਮਗੜ੍ਹੀਆ ਨਾ ਆਹਲੂਵਾਲੀਆ।
ਹਾਂਜੀ। ਜੱਸਾ।
ਜੱਸਾ ਸਿੰਘ ਜਿਹੜਾ ਆਹਲੂਵਾਲੀਆ ਸੀ, ਆਪਣਾ ਜਥੇਦਾਰ ਸੀ ਆਪਣੇ ਸਿੱਖਾਂ ਦਾ, ਸਿੰਘਾਂ ਦਾ।
ਹਾਂਜੀ। ਅੱਛਾ, ਠੀਕ ਹੈ ਜੀ। ਸਿੱਖਾਂ ਦਾ ਪਹਿਲਾਂ।
ਇਹਦੇ ਵਿੱਚ ਜਥੇਦਾਰ ਹੋਰ ਵੀ ਜੱਸਾ ਸਿੰਘ, ਚੜ੍ਹਤ ਸਿੰਘ ਤੇ ਆਪਣੇ ਕਪੂਰ ਸਿੰਘ, ਹੋਰ ਬਹੁਤ ਵੱਡੇ ਵੱਡੇ ਜਥੇਦਾਰ ਇਹਦੇ ਵਿੱਚ ਸੀ।
ਹਾਂਜੀ। ਅੱਛਾ। ਹਾਂਜੀ।
ਤੇ ਇਹ ਸਾਰਿਆਂ ਤੋਂ ਚੜ੍ਹਦੀ ਕਲਾ ਵਾਲਾ ਜੱਸਾ ਸਿੰਘ ਸੀ। ਇਹਨੇ ਜੱਸਾ ਸਿੰਘ ਆਹਲੂਵਾਲੀਏ ਨੇ ਸਤਾਰਾਂ ਸੌ ਬਾਹਠ ਦੇ ਵਿੱਚ ਜਿਹੜਾ ਆਪਣਾ ਹਰਿਮੰਦਰ ਸਾਹਿਬ ਆ, ਜਿੱਥੇ ਹੁਣ ਹਰਿਮੰਦਰ ਸਾਹਿਬ ਆਪਾਂ ਜਾਂਦੇ ਹਾਂ, ਨਮਸਕਾਰ ਹੁੰਦੇ ਹਾਂ, ਉਹ ਹਰਿਮੰਦਰ ਸਾਹਿਬ ਮੁਗਲਾਂ ਨੇ ਤੇ ਇਹਨਾਂ ਅਬਦਾਲੀਆਂ ਨੇ ਢਾਤਾ ਸੀ ਉਹਨੂੰ, ਜਮਾਂ ਮਿੱਟੀ 'ਚ ਬੜਾ ਬਰੂਦ ਨਾਲ ਉਡਾਤਾ ਸੀ, ਜਮਾਂ ਬਰੂਦ ਨਾਲ ਦਾ ਨਾਂ ਨਿਸ਼ਾਨ ਹੀ ਚੱਕਤਾ ਸੀ, ਸਰੋਵਰ ਭਰਤਾ ਸੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂ, ਠੀਕ ਹੈ ਜੀ। ਅੱਛਾ ਜੀ।
ਹਾਂ, ਫਿਰ ਨਾ ਜਦੋਂ ਉਹ ਤੋਂ ਬਾਅਦ ਫਿਰ ਆਪਣਾ ਜੱਸੇ ਸਿੰਘ ਉਹਨਾਂ ਦਾ ਜ਼ੋਰ ਚੜ੍ਹਿਆ ਇਹਨਾਂ ਦਾ ਮਿਸਲਾਂ ਦਾ, ਫਿਰ ਇਹਨਾਂ ਨੇ ਮਿਸਲਾਂ ਨੇ ਫਿਰ ਉੱਥੇ ਨਾ ਲੀੜਾ ਵਿਛਾਤਾ ਹਰਿਮੰਦਰ ਸਾਹਿਬ 'ਚ, ਚਾਦਰ, ਵੀ ਭਾਈ ਆਪਾਂ ਹਰਿਮੰਦਰ ਸਾਹਿਬ ਦੀ ਜਿਹੜੀ ਜਗ੍ਹਾ ਵਾ ਇਹ ਇੱਕ ਅਕਾਲ ਤਖਤ।
ਹਾਂ। ਹੂੰ। ਹੂੰ।
ਚਲ ਉਹਨਾਂ ਨੇ ਕਿਹਾ ਵੀ ਨੌ ਲੱਖ ਰੁਪਈਆ ਇਕੱਠਾ ਹੋ ਗਿਆ ਉੱਥੇ। ਇਹ ਨਹੀਂ ਪਤਾ ਵੀ ਕਿੰਨੇ ਕੁ ਦਿਨਾਂ 'ਚ ਹੋਇਆ, ਦੋ ਦਿਨਾਂ, ਚੌਂ ਦਿਨਾਂ ਜਾਂ ਪੰਜਾਂ ਦਿਨਾਂ 'ਚ ਚਾਦਰ ਵਿਛਾਤੀ ਵੀ ਇਹਦੇ ਨਾਲ ਆਪਣਾ ਦਰਬਾਰ ਸਾਹਿਬ ਆ ਜਿਹੜਾ ਆਪਾਂ ਦੁਬਾਰਾ ਬਣਾਉਣਾ ਹੈ।
ਵਾਹਿਗੁਰੂ ਵਾਹਿਗੁਰੂ। ਹਾਂ। ਠੀਕ ਹੈ ਜੀ।
ਤੇ ਜਦੋਂ ਦੁਬਾਰਾ ਇਹਨਾਂ ਨੇ ਬਣਾਇਆ, ਮਤਲਬ ਇਕੱਠੇ ਹੋ ਕੇ ਰੁਪਈਆ ਨੌ ਲੱਖ ਇਕੱਠਾ ਹੋ ਗਿਆ, ਮਤਲਬ ਇਹਨਾਂ ਨੇ, ਹਾਂ ਇਹਨਾਂ ਨੇ ਬਣਵਾਇਆ।
ਦੇਖ ਬੜਾ। ਹਾਂ।
ਫਿਰ ਜਿਹੜੀ ਅਕਾਲ ਤਖਤ ਦੀ ਇਮਾਰਤ ਸੀ ਉਦੋਂ ਗਾਂਹ ਰਹਿ ਗਈ ਅਕਾਲ ਤਖਤ, ਇਹ ਤਾਂ ਇਹਨਾਂ ਨੇ ਬਣਾਉਂਦਿਆਂ ਬਣਾਉਂਦਿਆਂ ਨੇ ਸਮਾਂ ਇਹਨਾਂ ਨੇ ਵੀ ਲੰਘਾਤਾ।
ਹਾਂ।
ਉਸੇ ਟਾਈਮ ਹੀ ਅਠਾਰਾਂ ਸੌ ਕੁਛ ਵਿੱਚ ਰਣਜੀਤ ਸਿੰਘ ਦਾ ਰਾਜ ਆ ਗਿਆ।
ਅੱਛਾ ਜੀ।
ਹਾਂ, ਅਠਾਰਾਂ ਸੌ 'ਚ ਹੀ ਜਦੋਂ ਰਣਜੀਤ ਸਿੰਘ ਦਾ ਰਾਜ ਆ ਗਿਆ ਤੇ ਰਣਜੀਤ ਸਿੰਘ ਦੇ ਸੀ ਜਿਹੜਾ ਉਹਦਾ ਹਰੀ ਸਿੰਘ ਨਲੂਆ, ਉਹਦਾ ਸੀ ਸਾਰਿਆਂ ਤੋਂ ਫਸਟ ਨੰਬਰ ਜਥੇਦਾਰ ਹਰੀ ਸਿੰਘ ਨਲੂਆ ਜਰਨੈਲ, ਬਹੁਤ ਤਕੜਾ।
ਹਾਂਜੀ। ਨਾ। ਹਾਂ ਜੀ, ਹਾਂਜੀ।
ਜਿੰਨੀਆਂ ਲੜਾਈਆਂ ਲੜੀਆਂ ਸਾਰੀਆਂ ਜਿੱਤਿਆ।
ਹਾਂਜੀ।
ਜਿੱਥੋਂ ਤੱਕ ਐ ਆਪਣੇ ਮੁਗਲ ਮਗਲ ਕੰਬਣ ਲਾਤੇ ਉਹਨੇ।
ਠੀਕ ਹੈ ਜੀ।
ਜਿੱਥੇ ਅੱਜ ਗੋਰਿਆਂ ਤੋਂ ਅੰਗਰੇਜ਼ਾਂ ਨੇ ਅਮਰੀਕਾ ਹੁਣ ਉੱਥੇ ਘੱਟੋ ਘੱਟ ਡੇਢ ਦੋ ਸਾਲ ਰਹੀ ਆ, ਉਹਨਾਂ ਨੂੰ ਉਹ ਗਲੀਆਂ ਹੀ ਨਹੀਂ ਸੀ ਆਈਆਂ, ਨਾ ਉੱਥੋਂ ਉਹਨਾਂ ਨੂੰ ਬੰਦਾ ਲੱਭਿਆ।
ਹਾਂ। ਹਾਂ ਜੀ। ਅੱਛਾ ਜੀ।
ਤੇ ਆਪਣੇ ਹਰੀ ਸਿੰਘ ਨਲੂਏ ਨੇ ਉਹ ਸਰ ਕਰਿਆ ਵਾ ਸਾਰਾ ਕਵਲ ਕੰਧਾਰ ਸਰ ਕਰਿਆ ਵਾ।
ਹਾਂ। ਲੈ।
ਗਾਂਹ ਉਦੋਂ ਗਾਂਹ ਜਾ ਕੇ ਵੀ ਜਮਰੌਦ ਦਾ ਕਿਲ੍ਹਾ ਸਰ ਕਰਿਆ
ਹਾਂ। ਲੈ।
ਲਾਲਾ ਸਾਹਿਬ ਵੀ। ਤੇ ਕਹਿਣ ਦਾ ਭਾਵ ਇਹ ਆ ਵੀ ਆਪਣੇ ਸਭ ਤੋਂ ਵੱਡਾ ਦੁਨੀਆ ਦੇ ਵਿੱਚੋਂ ਜਰਨੈਲ ਹੋਇਆ ਤਾਂ ਹਰੀ ਸਿੰਘ ਨਲੂਆ ਹੋਇਆ।
ਹਾਂ। ਲੜੂਆ ਹੋਇਆ।
ਜਿੱਦੇ ਸੁਰਗਵਾਸ ਹੋਇਆ ਸੀ, ਇਹਦੀ ਕਥਾ ਅਲੱਗ ਹੈ, ਜਿੱਦੇ ਸੁਰਗਵਾਸ ਤੇ ਰਣਜੀਤ ਸਿੰਘ ਤਾਂ ਹੀ ਰੋਇਆ ਸੀ।
ਹਾਂ ਜੀ। ਅੱਛਾ ਜੀ।
ਹਾਂ, ਕਹਿੰਦਾ ਜੇ ਕਿਤੇ ਅੱਜ ਇਹ ਨਾ ਮਰਦਾ, ਹਰੀ ਸਿੰਘ ਨਲੂਆ ਨਾ ਮਰਦਾ, ਮੇਰਾ ਰਾਜ ਅੱਧਾ ਚਲਿਆ ਜਾਂਦਾ, ਮੈਨੂੰ ਕੋਈ ਦੁੱਖ ਨਹੀਂ ਸੀ, ਇਹਨੇ ਲੈ ਲੈਣਾ ਸੀ ਥੋੜ੍ਹੇ ਟਾਈਮ ਦੇ ਵਿੱਚ ਹੀ, ਪਰ ਜੇ ਇਹ ਚਲਿਆ ਗਿਆ ਮੈਨੂੰ ਬਹੁਤ ਵੱਡਾ ਦੁੱਖ ਹੈ।
ਹਾਂ ਜੀ। ਅੱਛਾ ਜੀ। ਹਾਂ ਜੀ, ਹਾਂ। ਹਾਂ, ਯੋਧਾ।
ਪਰ ਉਹ ਹਾਂ ਉਹ ਗਿਆ ਤਾਂ ਸੀ, ਉਹਦੇ ਵਿੱਚ ਸੀ ਜਿਹੜੇ ਉਹਦੇ ਬੰਦੇ ਡੋਗਰੇ, ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ, ਉਹਨਾਂ ਨੇ ਜਿਹੜੀਆਂ ਹਰੀ ਸਿੰਘ ਨਲੂਏ ਨੇ ਚਿੱਠੀਆਂ ਲਿਖਤੀਆਂ ਸੀ ਵੀ ਘੇਰਾ ਪੈ ਗਿਆ, ਤੁਸੀਂ ਵਿਆਹ 'ਚ ਰੁੱਝੇ ਵੇ ਆ ਤੇ ਮਹਾ ਸਿੰਘ ਨੂੰ ਮੈਂ ਬਿਮਾਰ ਪਿਆ, ਫੌਜ ਘੱਲ ਛੇਤੀ ਤੋਂ ਛੇਤੀ।
ਹਾਂ। ਹੂੰ।
ਉਹਨਾਂ ਨੇ ਚਿੱਠੀਆਂ ਹੀ ਨਹੀਂ ਪਹੁੰਚਦੀਆਂ ਕਰੀਆਂ ਰਣਜੀਤ ਸਿੰਘ ਤਾਈਂ। ਨਹੀਂ, ਰਣਜੀਤ ਸਿੰਘ ਨੇ ਫੌਜ ਵਿੱਚੋਂ ਦਵਾ ਦੇਣੀ ਵੀ ਜਾਓ ਭਾਜੋ, ਵਿਆਹ ਤਾਂ ਹੋ ਹੀ ਜਾਣਾ, ਤੁਸੀਂ ਨਿਕਲ ਜੋ ਕਰਾਂ।
ਅੱਛਾ ਜੀ। ਹਾਂ ਹਾਂ ਹਾਂ, ਤੁਸੀਂ ਨਿਕਲੋ।
ਉਹਨਾਂ ਨੇ ਤਕਾ ਲਿਆ, ਮਗਰ ਮੁਗਲਾਂ ਨੇ ਤਕਾ ਲਿਆ ਵੀ ਉਧਰ ਤਾਂ ਵਿਆਹ 'ਚ ਰੁੱਝਿਆ ਵਾ ਰਣਜੀਤ ਸਿੰਘ, ਇੱਧਰ ਫੌਜਾਂ ਥੋੜ੍ਹੀਆਂ, ਆਪਾਂ ਚੁੰਬੜ ਜੋ।
ਹਾਂ। ਹਾਂ।
ਉਹਦੇ ਵਿੱਚ ਹਰੀ ਸਿੰਘ ਨਲੂਆ ਮਾਰਿਆ ਗਿਆ ਸੀ ਗੋਲੀ ਨਾਲ। ਸਮਝੇ ਨਾ ਮੇਰੀ ਗੱਲ?
ਹਾਂ ਜੀ, ਹਾਂ ਹਾਂ।
ਤੇ ਉੱਥੇ ਜਿਹੜਾ ਹਰੀ ਸਿੰਘ ਨਲੂਆ ਉਹਦਾ ਜਰਨੈਲ ਸੀ ਰਣਜੀਤ ਸਿੰਘ ਦਾ, ਉਹਨੇ ਫਿਰ ਇਹ ਅਕਾਲ ਤਖਤ ਬਣਾਇਆ ਸੀ। ਇਹਨੇ ਵੀ ਉਸ ਟਾਈਮ ਦਾ ਨੌ ਲੱਖ ਰੁਪਈਆ ਲਾਇਆ ਉਹਦੇ ਉੱਤੇ।
ਅੱਛਾ। ਅੱਛਾ ਜੀ।
ਇਹ ਜਿਹੜਾ ਲਾਉਂਦਾ ਸੀ, ਜਿਹੜੀ ਇਹਨੂੰ ਤਨਖਾਹ ਮਿਲਦੀ ਸੀ, ਕਿਉਂਕਿ ਤਨਖਾਹ ਵੀ ਮਿਲਦੀ ਸੀ ਇਹਨੂੰ ਬਹੁਤ ਮਾਲੀਆ ਇਹਦੇ ਕੋਲ, ਕਿਉਂਕਿ ਤਾਂ ਗਵਰਨਰ ਹੀ ਆਪ ਸੀ ਤੇ ਉਹਦੇ ਕਹਿਣ ਨੂੰ ਪੈਸੇ ਇਹਨੇ ਆਪਦੇ ਨਾਂ 'ਤੇ ਵੀ ਚਲਾਏ ਆ, ਪੈਸਾ ਬਹੁਤ ਸੀ।
ਹਾਂ ਜੀ।
ਇਹ ਆਪਦੀ ਫੌਜ ਦੇ ਵਿੱਚ ਵੰਡ ਦਿੰਦਾ ਹੁੰਦਾ ਸੀ, ਗਰੀਬਾਂ 'ਚ ਵੰਡ ਦਿੰਦਾ ਸੀ।
ਅੱਛਾ ਜੀ।
ਫਿਰ ਇਹਨੇ ਇਹ ਅਕਾਲ ਤਖਤ ਉਹਨੇ ਬਣਵਾਇਆ, ਦੁਬਾਰਾ ਢਿਆ ਵਾ। ਪਹਿਲਾਂ ਤਾਂ ਮਹਾਰਾਜ ਦਾ ਆਪ ਹੀ ਬਣਾਇਆ ਸੀ ਨਾ, ਫਿਰ ਜਿਹੜੀ ਉਹਦੀ ਸਾਰੀ ਕਰੀ ਆ ਉੱਤੇ, ਸਾਰੀ ਸਾਰੀ ਹਰੀ ਸਿੰਘ ਨਲੂਏ ਦੀ ਕਰਾਈ ਵੀ ਆ।
ਲੈ। ਹਾਂ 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 ਹਾਂ। ਲੈ।
ਹਾਂ, ਇਹ ਤਾਂ ਹੋਏ ਦੋਏ ਆਪਣੇ ਜੱਸਾ ਸਿੰਘ ਉੱਧਰੋਂ ਤੇ ਇੱਧਰੋਂ ਹਰੀ ਸਿੰਘ ਨਲੂਆ।
ਹਰੀ ਸਿੰਘ ਲੜੂਆ।
ਹੁਣ ਆ ਜਾ ਨਾਦਰ ਸ਼ਾਹ। ਇੱਕ ਨਾਦਰ ਸ਼ਾਹ ਸੀ ਮੁਗਲ ਫੌਜ ਦਾ ਜਨਰਲ। ਉਹ ਫੌਜ ਲੈ ਕੇ ਪੰਜਾਹ ਸੱਠ ਹਜ਼ਾਰ ਬੰਦਾ ਲੈ ਕੇ ਆ ਕੇ ਤੇ ਹਿੰਦੁਸਤਾਨ ਨੂੰ ਲੁੱਟਣ ਆ ਜਾਂਦਾ ਸੀ ਆਪਾਂ ਨੂੰ।
ਅੱਛਾ ਜੀ।
ਇੱਧਰ ਲੰਘਦਾ ਦਿੱਲੀ ਇੰਨੇ ਨੂੰ, ਸਾਰੇ ਆ ਲੁੱਟ ਕੇ ਏਰੀਏ ਲੁੱਟ ਕੇ ਹੀ ਲੈ ਜਾਂਦਾ ਸੀ।
ਅੱਛਾ। ਹਾਂ।
ਸਾਰਾ ਲੁੱਟਿਆ ਉਹਨੇ ਮਾਲ ਤੇ ਲੁੱਟ ਕੇ ਜਦੋਂ ਮੁੜਦਾ ਸੀ, ਫਿਰ ਜਦੋਂ ਬਾਈ ਸੌ ਕੁੜੀ, ਇੱਕ ਪਹਿਲੀ ਵਾਰ ਕੁੜੀ ਉਹਨਾਂ ਨੇ ਬਾਈ ਸੌ ਆਪਣੀ ਹਿੰਦੂਆਂ ਦੀਆਂ ਕੁੜੀਆਂ, ਬਹੂਆਂ ਬੇਟੀਆਂ ਦੀਆਂ ਸੋਹਣੀਆਂ ਸੀ, ਫੜ ਲਈਆਂ।
ਹਾਂ ਜੀ।
ਫੜ ਕੇ ਉਹਨਾਂ ਨੂੰ ਰੱਸਿਆਂ ਨਾਲ ਬੰਨ੍ਹ ਕੇ ਬਾਹਾਂ ਕੁਛ ਗੱਡਿਆਂ 'ਤੇ, ਕੁਛ ਘੋੜਿਆਂ 'ਤੇ, ਕੁਛ ਤੋਰ ਕੇ, ਨੌਜਵਾਨ ਸੀ ਉਹਨਾਂ ਨੂੰ ਤੋਰ ਕੇ ਲਈ ਆਉਂਦਾ ਸੀ, ਜਿਹੜੀਆਂ ਗੱਡਿਆਂ ਗੁੱਡਿਆਂ 'ਤੇ ਜਾਂ ਬਹਾ ਲਈਆਂ ਤੇ ਉਹ ਨਾਲ ਲਈ ਆਉਂਦਾ ਸੀ।
ਹਾਂ।
ਹੁਣ ਉਹਨਾਂ ਦੀ ਪੁਕਾਰ ਪਵੇ, ਵੀ ਛਡਾ ਲਓ ਵੀ ਕਛਹਿਰੇ ਵਾਲੇ ਬਾਈਓ, ਕਿਸੇ ਉਦੋਂ ਕਛਹਿਰੇ ਵਾਲੇ ਮਸ਼ਹੂਰ ਹੁੰਦੇ ਸੀ ਆਪਣੇ, ਅੱਜ ਵੀ ਮਸ਼ਹੂਰ ਹੀ ਆ।
ਹੂੰ। ਠੀਕ ਹੈ ਜੀ। ਹਾਂ ਜੀ, ਅੱਜ ਵੀ ਮਸ਼ਹੂਰ ਫਿਰ।
ਹਾਂ, ਤੇ ਉਹਨਾਂ ਨੇ ਪਾਈ ਤੇ ਇਹ ਕਿਤੇ ਜੱਸਾ ਸਿੰਘ ਜਿਹੜਾ ਸੀ ਤੇ ਚੜ੍ਹਤ ਸਿੰਘ, ਇਹ ਤਿੰਨੇ ਇਕੱਠੇ ਸੀ।
ਹਾਂ ਜੀ।
ਇਹ ਕਹਿੰਦੇ ਯਾਰ ਆਪਣੇ ਹੈ ਕਬੂਲ ਹੁੰਦੇ ਤੇ ਬਾਕੀ ਗਰਦ ਉੜ ਜਾਂਦੀ, ਇਹ ਕੀ ਗੱਲ? ਇਹ ਫਿਰ ਪਏ ਹਿਲੀ ਹਿਲੀ ਕਰਕੇ ਫੌਜ ਲੈ ਕੇ ਆਪਦੀ ਜਾ ਕੇ ਰਿਆ ਕਿ ਕਿਤੇ ਸਾਰੀਆਂ ਕੁੜੀਆਂ ਛੜਾਈਆਂ, ਨਾ ਉਹਦਾ ਮਾਲ ਲੁੱਟਿਆ ਬੇਹਿਸਾਬਾ, ਪੈਸਾ ਧੇਲਾ ਜੋ ਉਹਨਾਂ ਦੇ ਕੋਲ ਸੀ ਸਭ ਲੁੱਟ ਲਿਆ, ਜਨਾਨੀਆਂ ਛਡਾ ਲਈਆਂ ਸਾਰੀਆਂ, ਉਹਨਾਂ ਦੇ ਮਾਰ ਮਾਰ ਛਿੱਤਰ ਭਜਾ ਤੇ, ਕੁਛ ਮਾਰ ਮੂਰ ਤੇ, ਕੁਛ ਵੱਢ ਤੇ ਟੁੱਕ ਤੇ, ਐਂ ਜੇ ਕਰ ਕੁਰ ਕੇ ਲੈ ਆਏ ਸਾਰੀਆਂ ਕੁੜੀਆਂ।
ਹਾਂ। ਅੱਛਾ ਜੀ, ਉਹ ਮੋੜਿਆ। ਹੂੰ।
ਫਿਰ ਉਹ ਘਰੋਂ ਘਰੀ ਜੱਸਾ ਸੇ ਉਹਨਾਂ ਨੇ ਵਾੜੀਆਂ।
ਅੱਛਾ ਜੀ।
ਤੇ ਅੱਜ ਦਾ ਜ਼ਮਾਨਾ ਦੇਖ ਲਓ ਤੇ ਪਹਿਲਾਂ ਦੇਖ ਲਓ।
ਪਹਿਲਾਂ ਦੇਖ ਲਓ।
ਹਾਂ, ਇਹ ਤਾਂ ਸੀ ਨਾਦਰ ਖਾਂ। ਫਿਰ ਗਾਂਹ ਹੋ ਗਿਆ ਨਵਾਬ ਕਪੂਰ ਸਿੰਘ, ਜੱਸਾ ਸਿੰਘ ਤੇ ਚੜ੍ਹਤ ਸਿੰਘ। ਨਵਾਬ ਕਪੂਰ ਸਿੰਘ ਆਪਣੇ ਸਿੱਖਾਂ ਦਾ ਸਾਰਿਆਂ ਤੋਂ ਵੱਡਾ ਜਥੇਦਾਰ ਬਣਿਆ, ਜੱਸਾ ਸਿੰਘ ਬਣਿਆ ਆਪਦੇ ਜਥੇ ਦਾ, ਤੇ ਚੜ੍ਹਤ ਸਿੰਘ ਸੀ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ।
ਅੱਛਾ ਜੀ। ਹਾਂ ਜੀ।
ਇਹਨਾਂ ਨੇ ਤਿੰਨਾਂ ਨੇ ਰਲ ਕੇ ਇਹਨਾਂ ਨੇ ਜੰਗ ਕਰਿਆ ਸੀ ਰਣਜੀਤ ਆਪਣੇ ਨਾਲ ਨਾਦਰ ਸ਼ਾਹ ਨਾਲ, ਤਾਂ ਖੋਏ ਸੀ ਪੈਸੇ ਉਹ।
ਅੱਛਾ।
ਹਾਂ, ਤੇ ਉਧਰ ਜਿਹੜਾ ਸੀਗਾ ਆਪਣਾ ਅਬਦਾਲੀ, ਇਹ ਮਰਾਠਿਆਂ ਮਰਾਠੇ ਵੀ ਬਹੁਤ ਤਕੜੇ ਸੀ, ਤੇ ਅਬਦਾਲੀ ਮਰਾਠਿਆਂ ਦੀਆਂ ਧੀਆਂ ਭੈਣਾਂ ਨੂੰ ਵੀ ਖੋਹ ਕੇ ਲੈ ਜਾਂਦਾ ਸੀ।
ਹਾਂ ਜੀ। ਅੱਛਾ।
ਜੱਸਾ ਸਿੰਘ ਤੇ ਚੜ੍ਹਤ ਸਿੰਘ ਇਹਨਾਂ ਨੂੰ ਛਡਾਉਂਦਾ ਸੀ, ਬਹੁਤ ਵਾਰੀ ਲੈ ਜਾਂਦੇ ਸੀ ਇਹ।
ਹੂੰ।
ਆਪਾਂ ਤੋਂ ਐ ਸਾਈਡ ਤੋਂ ਦੀ ਲੰਘ ਜਾਂਦੇ ਸੀ, ਇੱਧਰ ਸਤਲੁਜ ਦੇ ਪਾਸੇ ਵੀ ਤਾਂ ਪੰਜਾਬ 'ਚ ਨਾ ਆਈਏ।
ਹੂੰ।
ਜਦੋਂ ਇੱਧਰ ਆਉਂਦੇ ਸੀ ਆ ਬੀਕਾਨੇਰ ਏਰੀਏ, ਫਿਰ ਤਾਂ ਫਸ ਜਾਂਦੇ ਸੀ।
ਹੂੰ। ਹੂੰ।
ਲੰਘਣਾ ਵਿੱਚ ਪੰਜਾਬ ਵਿਚਾਲ ਦੀ ਪੈਂਦਾ ਸੀ, ਵਿਚਾਲ ਦੀ ਫਿਰ ਪਚੀਕੜ ਸੁਣਦਾ ਸੀ ਇਹਨਾਂ ਦੀਆਂ।
ਹੂੰ।
ਹੁਣ ਤੈਨੂੰ ਪਤਾ ਰਾਤ ਨੂੰ ਕਾਵਾਂ ਰੌਲੀ ਬਾਹਲੀ ਸੁਣਦੀ ਆ, ਹੁਣ ਤਾਂ ਆਪਣੇ ਬਾਜਾਂ ਬੂਜਾਂ ਬਹੁਤ ਆ, ਉਦੋਂ ਤਾਂ ਬਹੁਤ ਦੂਰ ਤਾਈਂ ਸੁਣਦਾ ਹੁੰਦਾ ਸੀ।
ਹੂੰ। ਹੂੰ।
ਫਿਰ ਇਹ ਫਿਰ ਇਹ ਟੋਲਦੇ ਵੀ ਰਹਿੰਦੇ ਸੀ ਕੋਈ ਕੋਈ ਨਾ ਸਾਨੂੰ ਮਿਲੇ, ਕਿਉਂਕਿ ਅਸੀਂ ਖੋਹੀਏ, ਇਹਨੇ ਤਾਂ ਮਾਲ ਖੋਹ ਕੇ ਹੀ ਲੈਣਾ।
ਹੂੰ। ਹਾਂ। ਹਾਂ, ਇਹਨੇ ਕਿਹੜਾ ਖੇਤੀ ਕੀਤੀ ਸੀਗੀ।
ਹਾਂ, ਤੇ ਉਹ ਲਈ ਜਾਂਦੇ ਮਰਾਠਿਆਂ ਦੀਆਂ ਕੁੜੀਆਂ, ਫਿਰ ਇਹਨਾਂ ਨੇ ਛੜਾਈਆਂ। ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀ ਜਿਹੜਾ ਚੜ੍ਹਤ ਸਿੰਘ ਸੀ,
ਅੱਛਾ ਜੀ।
ਉਹ ਵੀ ਬਹੁਤ ਇਹਨਾਂ ਦੇ ਨਾਲ ਆਪਣੇ ਵੱਡੇ ਜਥੇ ਦੇ ਨਾਲ ਲੜਿਆ। ਉਦੋਂ ਬਾਅਦ ਫਿਰ ਇਹਦਾ ਪਿਓ ਹੋ ਗਿਆ ਮਹਾ ਸਿੰਘ। ਮਹਾ ਸਿੰਘ ਵੀ ਜੱਸੇ ਹੋਣਾਂ ਦੇ ਨਾਲ ਹੀ ਲੜਾਈਆਂ 'ਚ ਰਿਹਾ।
ਅੱਛਾ।
ਉਹਦੇ ਘਰੇ ਰਣਜੀਤ ਸਿੰਘ ਪੈਦਾ ਹੋਇਆ
ਤੀਜੀ ਪੀੜ੍ਹੀ ਛੋਟਿਆ ਪਿਆ।
ਤੀਜੀ ਪੀੜ੍ਹੀ 'ਚ।
ਹਾਂ।
ਹਾਂ, ਉਧਰ ਤਾਂ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਆ ਗਿਆ ਲਾਹੌਰ ਫਤਿਹ ਕਰਨ, ਇੱਧਰੋਂ ਇਹ ਜਾ ਵੜਿਆ, ਕਹਿੰਦਾ ਆ ਜਾ ਤੂੰ ਅਬਦਾਲੀ ਦਾ ਪੋਤਰਾ, ਮੈਂ ਚੜ੍ਹਤ ਸਿੰਘ ਦਾ ਪੋਤਰਾ, ਆਪਾਂ ਹੀ ਟੱਕਰ ਲੈ ਲੈਂਦੇ ਹਾਂ।
ਹਾਂ ਜੀ। ਹਾਂ। ਆਪਾਂ ਹੀ ਟੱਕਰ ਲੈਨੇ ਆ।
ਹਾਂ, ਲਈ ਫਿਰ ਟੱਕਰ, ਫਿਰ ਮਾਰ ਲਿਆ ਸੀ ਉਹ, ਟੰਗ ਲਿਆ ਸਿਰ। ਕਹਿੰਦੇ ਆ ਜਾ ਸਿਰ ਲੈ ਜਾਓ। ਅਬਦਾਲੀ ਨੂੰ ਕਰਤਾ ਸੀ ਉਹਨੇ ਲੜ ਲੜਕਰਤਾ ਹੀ, ਕਹਿੰਦਾ ਆ ਕੇ ਆਪਦਾ ਸਿਰ ਹੀ ਲੈ ਜਾਓ ਆਪਦੇ ਬੰਦੇ ਦਾ, ਸਿਰ ਵੱਢ ਲਿਆ ਸੀ ਰਣਜੀਤ ਸਿੰਘ।
ਹਾਂ।
ਤੇ ਸਿੱਖ ਇਤਿਹਾਸ ਵਿੱਚ ਵੱਡਾ ਘੱਲੂਘਾਰਾ ਹੁੰਦਾ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ ਨਾ, ਜਦੋਂ ਇਹਦੇ ਚੀਜ਼ਾਂ ਖੋਹੀਆਂ ਗਈਆਂ ਤਾਂ ਮਾਲ ਲੁੱਟਿਆ ਗਿਆ, ਇਹ ਆ ਗਿਆ ਹੰਕਾਰ 'ਚ।
ਹਾਂ ਜੀ। ਹਾਂ ਜੀ।
ਅੱਛਾ।
ਕਹਿੰਦਾ ਵੀ ਹੁਣ ਆਪਾਂ ਇਹ ਸਿੱਖ ਛੱਡਣੇ ਨਹੀਂ।
ਹਾਂ।
ਤੇ ਬੰਦੇ ਛੱਡ ਗਿਆ ਆਪਦੇ ਭੈਣਾਂ ਲਕੋ ਵਾਲੇ ਇੱਧਰ, ਵੀ ਜਦੋਂ ਇਹ ਮਾੜੇ ਮੋਟੇ ਇਕੱਠੇ ਹੋਏ ਨਾ ਤੇ ਆਪਾਂ ਡੰਗਣੇ ਆ, ਛੱਡਣੇ ਨਹੀਂ, ਤੇ ਮੈਂ ਲਿਆਉਂ ਫੌਜ।
ਹਾਂ। ਹਾਂ। ਹਾਂ।
ਉਹਨੇ ਫੌਜ ਵਾਲੇ ਨੇ ਵੀ ਹੋਰ ਸੱਦ ਕੇ ਲਾਹੌਰ ਦੇ ਅਰਦ ਗਿਰਦ ਹੀ ਰੱਖੀ, ਨੇੜੇ ਨੇੜੇ ਫਿਰਦਾ ਰਿਹਾ।
ਹੂੰ। ਹੂੰ।
ਇੱਧਰੋਂ ਸੂਈਏ ਨੇ ਪੈਣੇ ਦਾ ਆਪਣੇ ਬੰਦੇ ਪਤਾ ਕੀ ਕਹਿੰਦੇ ਆ ਜੱਸਾ ਸਿੰਘ ਹੁਣੀ ਵੀ ਇਉਂ ਕਰੋ, ਆਪਣੀਆਂ ਬੁੜੀਆਂ ਜਿਹੜੀਆਂ ਆਪਣੀਆਂ, ਆਪਣੇ ਬੱਚੇ ਜਵਾਕ ਆ, ਇਹਨਾਂ ਨੂੰ ਆਪਾਂ ਕਰ ਦਈਏ ਦੂਰ ਨੇੜੇ, ਤੇ ਆਪਾਂ ਫਿਰ ਉਹਦੀ ਆਉਣਾ ਉਹਨੇ ਜ਼ਰੂਰ ਆ ਹੁਣ ਆਪਣੇ ਤੇ, ਪਤਾ ਹੁੰਦਾ ਨਾ ਲੜਾਈ ਦਾ ਵੀ ਆਉਣਾ ਉਹਨੇ ਜ਼ਰੂਰ ਆ, ਆਪਣੇ ਨਾਲ ਲੜਨਾ ਹੀ ਲੜਨਾ, ਤੇ ਆਪਾਂ ਉਹਦੇ ਜਵਾਕ ਬੱਚੇ ਬੁੜੀਆਂ ਕੁੜੀਆਂ ਤੇ ਆਪਾਂ ਛੱਡ ਆਈਏ ਕਿਤੇ, ਤੇ ਨਾਲੇ ਗੁਰੂ ਗ੍ਰੰਥ ਸਾਹਿਬ ਸੀ।
ਹੂੰ। ਹੂੰ। ਹੂੰ।
ਤੇ ਚੱਕੀ ਜਾਂਦੇ ਆ ਤੇ ਇੱਧਰ ਚੱਪੜ ਚਿੜੀ 'ਚ ਜਾ ਵੜਦੇ ਆ, ਇੱਧਰ ਆਹ ਐਸ ਏਰੀਏ 'ਚ ਨੂੰ ਆ ਆਪਣੇ ਨੂੰ ਸੰਗਰੂਰ ਅੱਡੇ ਨੂੰ।
ਹੂੰ।
ਉਹਨਾਂ ਨੂੰ ਦੱਸ ਦਿੰਦੇ ਵੀ ਜਾ ਕੇ ਵੀ ਅੱਜ ਨਾ ਸਾਰਾ ਪੰਜਾਬ ਹੀ ਨਿਕਲ ਤੁਰਿਆ ਇਹਨੂੰ ਚੱਕ ਦਿਓ।
ਹਾਂ। ਹਾਂ।
ਕਹਿੰਦੇ ਭੈਣ ਦੇ ਨੇ ਮਗਰ ਭਜਾਤੀਆਂ ਫੌਜਾਂ। ਆਪਣਾ ਤੀਹ ਹਜ਼ਾਰ ਜਵਾਕ ਬੱਚੇ ਬੁੜੀਆਂ ਬੰਦੇ ਆਪਣੇ ਤੀਹ ਹਜ਼ਾਰ ਇੱਕੇ ਦਿਨ 'ਚ ਮਾਰਤਾ ਉਹਨਾਂ ਨੇ, ਇੱਕ ਦਿਨ 'ਚ।
ਅੱਛਾ ਜੀ।
ਤੇ ਉਦੋਂ ਸੀ ਵੀ ਬਸ ਸੱਠ ਸੱਤਰ ਕੁ ਹਜ਼ਾਰ ਸੀ ਆਪਣਾ ਸਾਰਾ ਸਿੱਖ ਹਾਲਤ ਵਾਲਾ ਵੀ ਕਿੰਨੀ ਵੱਢੀ ਗਈ ਕੌਮ, ਅੱਧਿਓ ਜ਼ਿਆਦਾ ਕੌਮ ਵੱਢੀ ਗਈ, ਮਾਰੀ ਗਈ।
ਹੂੰ। ਹਾਂ ਤੇ ਚੱਲ।
ਇਹ ਜੱਸਾ ਸਿੰਘ ਹੁਣੀ ਲੜਦੇ ਲੜਦੇ ਬਹੁਤ ਨੇ ਲੜਾਈਆਂ, ਕਿਉਂਕਿ ਜੱਥੇ ਤਕੜੇ ਸੀ ਜੁੱਸਿਆਂ ਦੇ, ਮਾਰਾਂ ਕਰਦੇ ਸੀ, ਲੜਦੇ ਲੜਦੇ ਵੀ ਤਿੰਨ ਦਿਨ ਲੜਦੇ ਰਹੇ ਆ।
ਲੈ।
ਤੇ ਪਚਵੰਜਾ ਪਚਵੰਜਾ ਸੱਠ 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 ਫੱਟ ਇਹਨਾਂ ਦੇ ਸਰੀਰਾਂ 'ਤੇ ਸੀਗੇ ਤੇ ਲੀੜੇ ਵੀ ਨਹੀਂ ਲਾਹੇ।
ਹੂੰ।
ਫਿਰ ਫਿਰ ਉਹ ਭੱਜ ਜਾਂਦੇ ਆ।
ਹੂੰ।
ਜਦੋਂ ਇਹ ਫਿਰ ਪਾ ਲੈਂਦੇ ਆ, ਉਹ ਹੁਣ ਵੱਢੇ ਉਹਨਾਂ ਦੇ ਵੀ ਜਾਂਦੇ ਆ, ਵੱਢੇ ਉਹਨਾਂ ਦੇ ਵੀ ਬਹੁਤ ਜਾਂਦੇ ਆ।
ਹੂੰ।
ਫਿਰ ਉਹ ਹੰਭ ਜਾਂਦੇ ਆ ਭੈਣੇ, ਪਾਣੀ ਦੇ ਨੇੜੇ ਆਪਣੇ ਵਾਲੇ ਜਾਣ ਨਹੀਂ ਦਿੰਦੇ, ਉਹ ਪਾਣੀ ਖੁਣਿਓ ਮਰਦੇ ਆ।
ਹੂੰ। ਅੱਛਾ ਜੀ।
ਫੇਰ ਭੱਜੇ ਪਿੱਛਾ ਨੂੰ, ਜਦੋਂ ਫੇਰ ਪਿੱਛਾ ਨੂੰ ਭੱਜੇ, ਫੇਰ ਚੱਲ ਆਪਣੇ ਬੰਦਿਆਂ ਨੇ ਜਿਹੜੇ ਮੱਪ ਕੱਟ ਕੇ ਵੱਢ ਕੇ ਉਹਨਾਂ ਦੀਆਂ ਚਿਖਾ ਚਿਣਤੀਆਂ। ਉੱਥੇ ਚੱਪੜ ਚਿੜੀ 'ਚ ਚਿੜੀਆਂ ਹੁੰਦੀਆਂ, ਉੱਥੇ ਤੀਹ ਹਜ਼ਾਰ ਬੰਦਾ ਇਕੱਠਾ ਸੰਸਕਾਰ ਕਰਿਆ ਸੀ। ਤੇ ਫਿਰ ਇਹ ਆਪਦਾ ਲੈ ਕੇ ਨਾਲ ਦੂਜਾ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਤੇ ਜੰਗਲਾਂ 'ਚ ਜਾ ਕੇ ਲੁੱਕ ਕੇ ਉੱਥੇ ਰੱਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਹਿਣ ਦਾ ਭਾਵ ਆਪਣੇ ਨੁਕਸਾਨ ਸਿੱਖਾਂ ਨੇ ਬਹੁਤ ਸਹੇ ਆ, ਤਾਂ ਇਹ ਪੰਜਾਬ ਬਚਾਇਆ, ਐਵੇਂ ਪੰਜਾਬ ਇਹ ਬਚਿਆ ਨਹੀਂ।
ਹਾਂ। ਐਵੇਂ ਨਹੀਂ ਪਛਾਵਾ।
ਇਹ ਤਾਂ ਹੁਣ ਮਾਰੀ ਜਾਂਦੇ ਆ, ਕੋਈ ਦਿੱਲੀ ਵਾਲਾ, ਕੋਈ ਕੋਈ ਕਿਤੇ ਕੋਈ ਭੈਣਾ ਪੰਜਾਬ ਦਾ, ਉਹਦੇ ਪੰਜਾਬੀਆਂ ਦਾ, ਜਿਨ੍ਹਾਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ, ਛੋਟੀਆਂ ਤਾਂ ਧੀਆਂ ਬੇਟੀਆਂ ਲੈ ਜਾਂਦੇ ਸੀ ਇਹ, ਹੈਂ, ਛਡਾਉਂਦੇ ਇਹ ਸੀ, ਸੋਥੋਂ ਮਾਲ ਸਵਾਬ ਲੁੱਟ ਕੇ ਲੈ ਜਾਂਦੇ ਸੀ, ਇਹ ਸਾਰਾ ਦੇ ਦਿੰਦੇ ਸੀ ਫੜਕ।
ਹਾਂ। ਹਾਂ ਹਾਂ। ਖੜਾਉਂਦੇ ਸਿੱਖ ਸੀ। ਹਾਂ।
ਇਹ ਤਾਂ ਇੱਥੋਂ ਤਾਂ ਹੀ ਹੋ ਗਿਆ ਸੀ ਇੱਧਰ ਦਿੱਲੀ ਵਾਲੇ ਏਰੀਏ 'ਚ ਤਾਂ ਵੀ ਜਿਹੜਾ ਪੈਸਾ ਖਰਚ ਲਓ ਤੇ ਖਾ ਲਓ ਉਹੀ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ।
ਹਾਂ ਹਾਂ। ਹਾਂ। ਹਾਂ।
ਅਹਿਮਦ ਸ਼ਾਹ ਅਬਦਾਲੀ ਨੂੰ ਅਹਿਮਦ ਸ਼ਾਹ ਕਹਿੰਦੇ ਸੀ, ਕਹਿੰਦੇ ਖਾ ਲਓ ਖਰਚ ਲਓ, ਜਿਹੜੇ ਰਹਿ ਗਏ ਉਹ ਅਹਿਮਦ ਸ਼ਾਹ ਦੇ ਹੀ ਆ, ਖਾ ਹੀ ਲਓ।
ਐਵੇਂ। ਅੱਛਾ। ਖਾ ਹੀ ਲਓ।
ਹਾਂ, ਉਦੋਂ ਫਿਰ ਆਪਣੇ 'ਚ ਖਰਚ ਵੱਧਿਆ ਇਹ, ਫਿਰ ਸਾਰੇ ਲੋਕ ਪੈਸੇ, ਪਹਿਲਾਂ ਪੈਸਾ ਛੇਤੀ ਕੋਈ ਵਰਤਦਾ ਨਹੀਂ ਸੀ, ਸਾਂਭ ਕੇ ਰੱਖਦਾ ਸੀ ਪੈਸੇ ਨੂੰ।
ਠੀਕ ਠੀਕ। ਹਾਂ, ਉੱਥੇ ਹੀ ਗੱਲ ਬਣੀ ਇਹ।
ਉੱਥੋਂ ਗੱਲ ਬਣੀ ਆ, ਫਿਰ ਖਰਚੋ ਤੇ ਖਾਵੋ, ਨਹੀਂ ਬਾਕੀ ਲੈ ਜੂ ਉਹ ਲੁੱਟ ਕੇ। ਇੰਨੇ ਡਰ ਗਏ ਸੀ ਹਿੰਦੂ ਹਿੰਦੂ ਤਾਂ ਸਾਰੇ ਉਹ ਤੋਂ।
ਦੇਖ ਲਓ।
ਤਾਂ ਮਰੀ ਜਾਂਦੇ ਸਿੱਖਾਂ ਦੇ ਬਾਰਾਂ ਕਦੋਂ ਵੱਜਦੇ ਆ ਪਤਾ ਲੱਗਦਾ ਜਦੋਂ ਸਿੱਖਾਂ ਦੀਆਂ ਜੰਗਾਂ ਯੁੱਧਾਂ ਯਾਦ ਆਉਂਦੀਆਂ ਆ।
ਹਾਂ।
ਹੁਣ ਆਹ ਪੜ੍ਹਦੇ ਆ YouTube 'ਤੇ ਤੇ ਪੜ੍ਹਦੇ ਵੀ ਆ, ਕਿਤਾਬਾਂ 'ਚ ਵੀ ਪੜ੍ਹਦੇ ਆ ਵੀ ਸਿੱਖਾਂ ਦੇ ਕਿੱਡੀਆਂ ਕਿੱਡੀਆਂ ਭਾਰੀਆਂ, ਐਵੇਂ ਪੰਜਾਬ ਨਹੀਂ ਬਚਾਇਆ।
ਹੂੰ। ਹੂੰ।
ਉਹ ਨਾਲੇ ਕਹਿ ਛੱਡਿਆ ਅਬਦਾਲੀ, ਕਹਿੰਦਾ ਯਾਰ ਇਹਨਾਂ ਨੂੰ ਪੰਜਾਬ ਤੋਂ ਬਾਹਰ ਜਾਣਾ ਚਾਹੀਦਾ, ਇਹ ਇੱਥੇ ਤੁਰੇ ਫਿਰਦੇ ਇੰਨੇ ਕੁ ਥਾਂ 'ਚ ਹੀ।
ਹੂੰ।
ਉਹ ਕਹਿੰਦੇ ਇਸ ਮਿੱਟੀ ਦੇ ਜੰਮੇ ਵੇ ਆ ਇਹ,
ਹੂੰ।
ਹੂੰ।
ਇੱਥੇ ਇਹਨਾਂ ਨੇ ਇਹ ਮਿੱਟੀ ਛੱਡਣੀ ਨਹੀਂ, ਚਾਹੇ ਇੱਕ ਇੱਕ ਮਰ ਜੇ, ਕੱਲਾ ਕੱਲਾ ਮਰ ਜੇ, ਪਰ ਮਿੱਟੀ ਨਹੀਂ ਇਹ ਛੱਡਦੇ।
ਇਹ ਨਹੀਂ ਛੱਡਣੀ ਮਿੱਟੀ।
ਇਹਨਾਂ ਦੀ ਧਰਤੀ ਦੇ ਗੁਰੂਆਂ ਨੇ ਇੱਥੇ ਐਵਾ ਹਜਾਤ ਬਣਾਇਆ ਤੇ ਅੰਮ੍ਰਿਤ ਛਕਾਇਆ, ਬਾਣੀ ਪੜ੍ਹੀ ਆ, ਗੁਰੂਆਂ ਨੇ ਸੀਸ ਦਿੱਤੇ ਆ ਤੇ ਇੱਥੇ ਲੜਾਈਆਂ ਲੜੀਆਂ, ਇਹ ਕਿਵੇਂ ਜਾਣ ਇੱਥੋਂ?
ਹਾਂ। ਹਾਂ।
ਉਹ ਅਬਦਾਲੀ ਕਹਿੰਦਾ ਸੀ ਇਹਨੂੰ ਧੱਕੋ ਪਰੇ, ਉਧਰ ਪਰੇ ਨੂੰ ਆਪਣੇ ਹੋਰ ਦੇਸਾਂ 'ਚ ਧੱਕ ਦਿਓ। ਉਹ ਕਹਿੰਦਾ ਇਹਨਾਂ ਨੇ ਨਹੀਂ ਜਾਣਾ, ਇਹ ਤਾਂ ਇੱਥੇ ਹੀ ਰਹਿਣਗੇ।
ਹਾਂ। ਇਹਦਾ ਇੱਥੇ ਹੀ ਰਹਿਣਗੇ।
ਹਾਂ, ਇਹਨਾਂ ਨੇ ਤੈਨੂੰ ਤਾਂ ਮਾਰ ਲੈਣਗੇ ਪਰ ਆਪ ਨਹੀਂ ਇਹ ਜਾਂਦੇ।
ਹਾਂ।
ਕਹਿੰਦਾ ਅੱਛਾ, ਕਹਿੰਦਾ ਫੇਰ ਨਾ ਇਹਨੂੰ ਛੇੜਿਓ, ਰਹਿਣ ਦਿਓ, ਬੈਠਾ ਰਹਿਣ ਦਿਓ।
ਹਾਂ, ਫੇਰ ਬੈਠਾ ਰਹਿਣ ਦਿਓ।
ਆ ਫੇਰ ਕਹਿੰਦੇ ਸਿੱਖ ਇਤਿਹਾਸ ਸਭ ਤੋਂ ਵੱਡਾ ਘੱਲੂਘਾਰਾ ਇਹ ਹੋਇਆ। ਫਿਰ ਕਹਿੰਦੇ ਜਿਹੜਾ ਜਿਹੜਾ ਆਪਾਂ ਕਹਿੰਦੇ ਨਾ ਹਰਿਮੰਦਰ ਸਾਹਿਬ ਬਣਵਾਇਆ, ਉਹ ਮਿਸਤਰੀ ਸੀ ਦੇਸ ਰਾਜ।
ਅੱਛਾ ਜੀ।
ਮਿਸਤਰੀ ਦਾ ਨਾਂ ਇਤਿਹਾਸ 'ਚ ਦੇਸ ਰਾਜ ਆਉਂਦਾ। ਉਹਨੂੰ ਨੌ ਲੱਖ ਰੁਪਈਆ ਉਹਨੂੰ ਫੜਾਤਾ ਸੀ, ਨੌ ਲੱਖ ਰੁਪਈਆ ਉਹਨੂੰ ਫੜਾਤਾ ਸੀ ਵੀ ਆਹ ਸਾਡਾ ਨੌ ਲੱਖ ਰੁਪਈਆ ਲੈ ਲਾ ਤੂੰ, ਇਹ ਹਰਿਮੰਦਰ ਸਾਹਿਬ ਮਟੀਰੀਅਲ ਲਿਆ ਕੇ ਤਿਆਰ ਕਰ ਦੇ, ਜਿਹੜਾ ਤੇਰਾ ਘਟਿਆ ਆਪਦਾ ਸਾਥੋਂ ਹੋਰ ਲੈ ਨਹੀਂ, ਵਧਿਆ ਸਾਨੂੰ ਮੋੜ ਦੀ।
ਹੂੰ। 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 ਅੱਛਾ ਜੀ।
ਉਹ ਵੀ ਇਮਾਨਦਾਰ ਐਡਾ ਸੀ।
ਯਾਨੀ ਸਿੱਖਾਂ 'ਚ ਇਮਾਨਦਾਰੀ ਪਹਿਲਾਂ ਤੋਂ ਹੀ ਹੈ।
ਮੈਂ ਕਹਿੰਦਾ ਯਾਰ ਅੱਜ ਤਾਂ ਗੋਲਕਾਂ ਲੁੱਟੀ ਜਾਂਦੇ ਯਾਰ, ਉਦੋਂ ਦੇ ਸਿੱਖ ਕਹਿੰਦੇ ਜਿਹੜਾ ਜੱਸਾ ਸਿੰਘ ਸੀ ਨਾ, ਜਦੋਂ ਨੌ ਲੱਖ ਰੁਪਈਆ ਘਰੇ ਘਰ ਰੱਖ ਲਿਆ ਤੇ ਘਰਦਿਆਂ ਨੂੰ ਆਪਦੇ ਦੂਜਾ ਘਰਦਿਆਂ ਨੂੰ ਕਹਿੰਦਾ ਕੰਮ ਤੇ ਜਾਓ, ਜਿਹਦੇ ਘਰੇ ਨੌ ਲੱਖ ਰੁਪਈਆ ਪਿਆ ਹੋਵੇ ਤੇ ਜਾਊ ਕੋਈ ਕੰਮ ਤੇ?
ਹਾਂ। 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 ਨਹੀਂ ਜਾਂਦਾ, ਨਹੀਂ।
ਉਹ ਕਹਿੰਦਾ ਇਹਦੇ ਚੋਂ ਇੱਕ ਰੁਪਈਆ ਨਹੀਂ ਵਰਤਣਾ, ਇੱਕ ਰੁਪਈਆ ਕਹੇ ਜਾ ਹੁੰਦਾ।
ਹੂੰ।
ਕਹਿੰਦਾ ਇਹ ਸੰਗਤ ਦਾ ਰੁਪਈਆ, ਕੱਲਾ ਕੱਲਾ ਰੁਪਈਆ ਸੰਗਤ ਨੇ ਦਿੱਤਾ ਇਕੱਠਾ ਕਰਕੇ ਆਪਾਂ ਨੂੰ, ਇਹ ਸਿੱਧਾ ਹਰਿਮੰਦਰ ਸਾਹਿਬ ਜਾਣਾ।
ਹੂੰ। ਇਹ ਤਾਂ ਗੱਲ ਹੈਗੀ।
ਤੇ ਗਿਆ ਦਰਬਾਰ ਸਾਹਿਬ 'ਚ, ਜਾ ਕੇ ਦਰਬਾਰ ਸਾਹਿਬ 'ਚ ਜਿੱਥੇ ਅੱਜ ਕੀਰਤਨ ਹੁੰਦਾ ਉੱਥੇ ਜਾ ਕੇ ਉਹਨੂੰ ਢੇਰੀ ਕਰਤਾ।
ਹਾਂ। ਹਾਂ। ਹਾਂ।
ਕਹਿੰਦਾ ਆਹ ਚੱਕ, ਉੱਥੇ ਮਿਸਤਰੀ ਸੱਦ ਲਿਆ, ਸਾਹਿਬ ਕਹਿੰਦਾ ਵੀ ਆਹ ਚੱਕੋ ਸੋਡਾ ਰੁਪਈਆ ਇਕੱਠਾ ਮੈਂ ਤਾਂ ਕਰਕੇ ਦੇਤਾ ਤੇ ਇਹਨੂੰ ਤੁਸੀਂ ਹਰਿਮੰਦਰ ਸਾਹਿਬ ਨੂੰ ਬਣਾਉਣਾ।
ਹਾਂ।
ਉਹ ਕਹਿੰਦੇ ਉਹ ਮਿਸਤਰੀ ਵੀ ਪੂਰਾ ਚੋਟੀ ਦਾ ਹੀ ਇਮਾਨਦਾਰ ਬੰਦਾ।
ਹੂੰ।
ਹੁਣ ਜਿਹਨੂੰ ਨੌ ਲੱਖ ਆ ਗਿਆ, ਅਗਲਾ ਕਹਿੰਦਾ ਪਤਾ ਕੱਲ੍ਹ ਨੂੰ ਕਹਿ ਦਿਆਂਗੇ ਮੁੱਕ ਗਏ। ਉਹਨੇ ਵੀ ਬਣਾ ਕੇ ਪੈਸੇ ਮੋੜੇ
ਹਾਂ। ਹਾਂ, ਜਿਹੜੇ ਲਾਗੇ ਲਾ ਤੇ।
ਜਿਹੜੇ ਲਾਗੇ ਲਾ ਤੇ। ਬਾਕੀ ਅੱਜ ਹੁਣ ਗੋਲ ਗੋਲਕਾਂ ਦਾ ਕੀ ਹਾਲ ਹੋ ਰਿਹਾ ਤੇ ਹਰਿਮੰਦਰ ਸਾਹਿਬ 'ਚ।
ਹਾਂ।
ਇਹ ਸੀ ਜੱਸਾ ਸਿੰਘ ਰਾਮਗੜ੍ਹ ਆਹਲੂਵਾਲੀਏ ਵਰਗੇ, ਜਿਨ੍ਹਾਂ ਨੇ ਪੰਡਾਂ ਦੀਆਂ ਪੰਡਾਂ ਉੱਥੇ ਢੇਰੀ ਕਰਤੀਆਂ ਵੀ ਅਸੀਂ ਰੁਪਈਆ ਨਹੀਂ ਘਰੇ ਖਰਚਣਾ, ਤੇ ਹੁਣ ਵਾਲੇ ਤਾਂ ਡਰਦੇ ਹੀ ਨਹੀਂ।
ਹਾਂ। ਹੁਣ ਤਾਂ ਖਾਈ ਜਾਂਦੇ ਆ।
ਹਾਂ, ਭਲਾ ਇਹਨਾਂ ਦੇ ਬੱਕਰੇ ਬੰਨ੍ਹਣ ਇਹ, ਭਲਾ ਵੱਢਣੇ ਪੈਣਗੇ ਉਦੋਂ, ਤੇ ਅੱਜ ਇਹ ਪੈਸੇ ਖਾਈ ਜਾਂਦੇ ਆ ਕੱਢ ਕੱਢ।
ਹਾਂ। ਹਾਂ।
ਤੇ ਕਿੱਥੇ ਕਿੰਨਾ ਫਰਕ ਆ ਉਹਨਾਂ ਉਹਨਾਂ ਨਾਲ, ਉਹ ਕਿਵੇਂ ਨਾ ਅੱਜ ਉਹਨਾਂ ਦੇ ਨਾਂ ਹੋਣ, ਇਹਨਾਂ ਦੇ ਰਹਿਣੇ, ਇਹਨਾਂ ਦੇ ਨਾਂ ਰਹਿਣੇ ਨਹੀਂ।
ਜ਼ਮੀਨ ਅਸਮਾਨ ਦਾ ਫਰਕ।
ਉਹਨਾਂ ਦੇ ਅੱਜ ਤੱਕ ਵੀ ਨਾ ਚਾਰ ਸੌ ਪੰਜ ਸੌ ਸਾਲ ਹੋ ਗਿਆ, ਚਾਰ ਸੌ ਸਾਲ ਹੋ ਗਿਆ, ਹਲੇ ਨਾਂ ਚੱਲਦੇ ਆ, ਇਹਨਾਂ ਨੇ ਖਤਮ ਹੋਈ ਜਾਣਾ ਮੈਂ।
ਇਹਨਾਂ ਦਾ ਪੰਜ ਸੌ ਸਾਲ ਹਜੇ ਚੱਲਦੇ ਆ। ਇਹਨਾਂ ਨੇ ਖਤਮ ਹੋਈ ਜਾਣਾ ਉਦੋਂ ਨੂੰ। ਹਾਂ।
ਹਾਂ, ਤੇ ਫੇਰ ਆ ਜਾ ਬਾਬਾ ਬਘੇਲ ਸਿੰਘ।
ਅੱਛਾ ਜੀ।
ਬਾਬਾ ਬਘੇਲ ਸਿੰਘ ਤੇ ਨਾਲ ਜਥੇਦਾਰ ਪੈਂਤੀ ਹਜ਼ਾਰ ਫੌਜ ਲੈ ਕੇ, ਇਹ ਪੈਂਤੀ ਹਜ਼ਾਰ ਫੌਜ ਲੈ ਕੇ ਗਿਆ ਸੀ, ਪੈਂਤੀ ਸੌ ਬੰਦਾ ਸੱਚ ਨਹੀਂ ਪੈਂਤੀ ਸੌ।
ਪੈਂਤੀ ਸੌ।
ਹਾਂ, ਬਘੇਲ ਸਿੰਘ। ਇਹਨੇ ਫਿਰ ਲਾਲ ਕਿਲ੍ਹਾ ਜਿੱਥੇ ਅੱਜ ਆਪਣਾ ਮੋਦੀ ਬਹਿੰਦਾ, ਉਹਦੇ ਤੇ ਝੰਡੇ ਝੁਲਾਏ ਕੇਸਰੀ ਵੀ ਸਾਡਾ ਰਾਜ ਅੱਜ ਤੋਂ।
ਹਾਂ। ਅੱਛਾ ਜੀ। ਹਾਂ।
ਤੇ ਜਿਹੜਾ ਉਸ ਟਾਈਮ ਦਾ ਰਾਜਾ ਸੀ ਦਬ ਗਿਆ, ਕਹਿੰਦਾ ਵੀ ਤੁਹਾਡਾ ਹੀ ਆ, ਜੋ ਤੁਹਾਡੀ ਮਰਜ਼ੀ ਕਰੋ।
ਹੂੰ।
ਉਹ ਕਹਿੰਦਾ ਨਹੀਂ, ਰਾਜ ਤੁਸੀਂ ਕਰਨਾ, ਸਾਡਾ ਰਾਜ ਤਾਂ ਕੁਛ ਦਿਨਾਂ ਲਈ ਆ, ਸਾਨੂੰ ਤਾਂ ਇਉਂ ਦੱਸੋ ਵੀ ਸਾਡੇ ਗੁਰੂ ਗੋ ਸਾਡੇ ਗੁਰੂ ਤੇਗ ਬਹਾਦਰ ਦਾ ਸੀਸ ਕਿੱਥੇ ਕੱਟਿਆ ਸੀ।
ਹਾਂ।
ਉਹ ਜਗ੍ਹਾ ਦੱਸੋ।
ਅੱਛਾ। ਹਾਂ।
ਉੱਥੋਂ ਫਿਰ ਖੋਜੀ ਲਿਆਂਦੇ, ਨਿਸ਼ਾਨਚੀ ਲਿਆਂਦੇ, ਪਟਵਾਰੀ ਲਿਆਂਦੇ, ਸਾਰਿਆਂ ਨੇ ਫਿਰ ਉੱਥੋਂ ਮਿਣ ਕੇ ਥਾਂ ਕਹਿੰਦੇ ਵੀ ਇਹ ਥਾਂ ਤੋਂ ਆਹ ਖੂਹ ਆ ਕੋਲੇ, ਇਹ ਖੂਹ 'ਤੇ ਨੌਵੇਂ ਪਾਤਸ਼ਾਹ ਨੇ ਇਸ਼ਨਾਨ ਕਰਿਆ, ਇੱਥੇ ਉਹਨਾਂ ਦਾ ਸੀਸ ਕੱਟਿਆ, ਆਹ ਜਗ੍ਹਾ ਉਹਦੀ। ਫਿਰ ਉੱਥੇ ਸੀਸਗੰਜ ਗੁਰਦੁਆਰਾ ਬਾਬਾ ਬਘੇਲ ਸਿੰਘ ਉਹਨਾਂ ਨੇ ਬਣਵਾਇਆ
ਅੱਛਾ, ਸੀਸ ਗੰਜ ਗੁਰਦੁਆਰਾ ਬਾਬੇ ਬਘੇਲ ਸਿੰਘ ਦਾ ਉਹਨਾਂ ਦਾ।
ਸੀਸਗੰਜ ਗੁਰਦੁਆਰਾ। ਹਾਂ, ਉਹ ਜਗ੍ਹਾ ਇਹਨਾਂ ਨੇ ਦ- ਦਿੰਦੇ ਨਹੀਂ ਸੀ ਇਹ ਇਹ ਤਾਂ ਫਿਰ ਬਾਬਾ ਬਘੇਲ ਸਿੰਘ ਨੇ ਫੌਜ ਚੜ੍ਹ ਕੇ ਘੋੜੇ ਟਪਾ ਤੇ ਸਿੱਧੇ ਹੀ ਬਾੜ ਤੇ ਸੀ ਲਾਲ ਕਿਲ੍ਹੇ ਦੇ ਵਿੱਚ।
ਹੂੰ। ਉੱਥੇ ਨਾਲ ਹੀ ਮਸੀਤ ਆ ਮੁਸਲਮਾਨਾਂ ਦੀ।
ਨਾਲ ਹੀ ਮਸੀਤ ਆ ਉੱਥੇ, ਮਸੀਤ ਆ ਉੱਥੇ ਬਾੜ ਕੇ ਘੋੜੇ ਤੇ ਉਹਦੀ ਰਾਜ ਤੇ ਕਰ ਲਿਆ ਸੀ ਕਾਬੂ ਰਾਜ।
ਹਾਂ, ਮਸੀਤ ਆ। ਹਾਂ
ਤੇ ਸਭ ਉਹ ਮਿੰਨਤਾਂ ਮੂਹਰੇ ਉਹਨਾਂ ਨੇ ਕਿਹਾ ਅਬਦਾਲੀ ਲਈ ਜਾਂਦਾ ਰਿਹਾ, ਇਹ ਤਾਂ ਇਹ ਆ ਗਏ, ਇਹਨਾਂ ਦੇ ਮੂਹਰੇ ਤਾਂ ਉਹੀ ਡਿੱਗ ਪਏ ਉਹ।
ਹਾਂ
ਇਹ ਕਹਿੰਦੇ ਤੁਹਾਡਾ ਰਾਜ ਨਹੀਂ ਲੈਣਾ, ਕੁਛ ਨਹੀਂ ਲੈਣਾ, ਪਰ ਸਾਡੇ ਨਿਸ਼ਾਨ ਸਾਡੇ ਦੱਸੋ ਜਿੱਥੇ ਇੱਥੇ ਗੁਰੂ ਸਾਹਿਬ ਦਾ ਸਾਡੇ ਗੁਰਦੁਆਰੇ, ਉੱਥੇ ਅਸੀਂ ਆਪਣੇ ਗੁਰਦੁਆਰੇ ਬਣਾਈਏ, ਅਸੀਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਮੰਨਣਗੀਆਂ, ਆਉਣ ਵਾਲੀਆਂ ਪੀੜ੍ਹੀਆਂ ਤੇ ਨਮਸਕਾਰ ਕਰਨਗੀਆਂ, ਤੇ ਉਹ ਸਾਨੂੰ ਦੱਸੋ, ਅਸੀਂ ਤੁਹਾਡਾ ਰਾਜ ਨਹੀਂ ਛੀਨਣਾ, ਆਪਦਾ ਰਾਜ ਤੁਸੀਂ ਕਰਿਓ।
ਹਾਂ ਹਾਂ ਹਾਂ। ਹੂੰ
ਰਾਜ ਛੱਡਤਾ ਸੀ ਲੈ ਕੇ।
ਹੂੰ।
ਇਹੋ ਜਿਹੇ ਸਿੱਖ ਆਪਣੇ।
ਤਾਂ ਹੀ ਮਸੀਤ ਨਹੀਂ ਢੋਈ।
ਤਾਂ ਹੀ ਤਾਂ ਕਹਿੰਦੇ ਵੀਹ ਵਾਰੀ ਵੀਹ ਵਾਰੀ ਦਿੱਲੀ ਅਸੀਂ ਤਾਂ ਕੁੱਟੀ ਆ, ਲੁੱਟੀ ਆ, ਇਹ ਤਾਂ ਛੱਡਿਆ ਉਹਨੇ ਆ, ਅਸੀਂ ਤਾਂ ਲੈ ਕੇ ਹੀ ਛੱਡਿਆ ਉਹਨੇ ਆ।
ਹਾਂ ਹਾਂ
ਹੁਣ ਨਹੀਂ ਮੈਂ ਡੇਢ ਸਾਲ ਚ ਆਪਾਂ ਅ, ਮਨਾ ਲਏ ਤੇ ਛੱਡਿਆ ਹੀ ਫੇਰ ਚੱਕ ਲਾ ਆਪਦੀ ਦਿੱਲੀ, ਅਸੀਂ ਕੀ ਕਰਾਉਣਾ, ਸਾਡੇ ਤਾਂ ਕੰਮ ਕਰ ਜਿਹੜੇ ਕਰਨ ਵਾਲੇ ਆ।
ਹਾਂ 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 ਹਾਂ, ਇਹ ਤਾਂ ਗੱਲ।
ਐ ਸਮਝਿਆ ਕਿ ਨਹੀਂ ਗੱਲ?
ਹਾਂ ਜੀ, ਹਾਂ
ਹਾਂ, ਇਹ ਸੀ ਬਘੇਲ ਸਿੰਘ ਤੇ ਚੜ੍ਹਤ ਸਿੰਘ ਤੇ ਇਹ ਜੱਸਾ ਸਿੰਘ ਹੁਣੀ ਸਾਰੇ।
ਹਾਂ।
ਉਹਦਾ ਜੋ ਹੁਣ ਔਰੰਗਜ਼ੇਬ ਤੇ ਜਿਹੜਾ ਔਰੰਗਜ਼ੇਬ ਸੀ ਨਾ, ਚਲੋ ਹੁਣ ਆਪਾਂ ਇਹ ਕੱਟੇ ਤਾਂ ਆਪਣੇ ਆ ਗਏ ਨਾ ਸਿੱਖ ਜਿਹੜੇ ਗੁਰੂ ਸਾਹਿਬ ਤੋਂ ਬਾਅਦ ਸੀ, ਉਦੋਂ ਪਹਿਲਾਂ ਲਾ ਲਾ ਔਰੰਗਜ਼ੇਬ, ਜਿਹੜਾ ਔਰੰਗਜ਼ੇਬ ਜਿਹੜਾ ਬਾਦਸ਼ਾਹ ਹੋਇਆ ਨਾ, ਇਹ ਬਹੁਤ ਭੈੜਾ ਬਾਦਸ਼ਾਹ ਹੋਇਆ, ਬਹੁਤ ਭੈੜਾ।
ਅੱਛਾ ਜੀ। ਹਾਂ ਹਾਂ ਹਾਂ
ਨਾ ਹੀ ਔਰੰਗਜ਼ੇਬ ਸੀ ਉੱਤੋਂ ਤਾਂ ਤੇ ਵਿੱਚੋਂ ਬਹੁਤ ਖੱਟਰ ਸੀ।
ਹਾਂ।
ਇਹਨੇ ਕੀ ਕਰਿਆ, ਆਪਣੀ ਕੁੱਲ ਦਾ ਨਾਸ ਇਹਨੇ ਆਪਦੇ ਹੱਥੀਂ ਕਰਿਆ।
ਅੱਛਾ।
ਔਰੰਗਜ਼ੇਬ ਬਾਦਸ਼ਾਹ ਨੇ ਆਪਦੀ ਕੁੱਲ ਦਾ ਨਾਸ, ਤੈਨੂੰ ਸਾਰੀ ਇਹਦੀ ਸਿਰੇ ਤੇ ਆਊ ਕਹਾਣੀ, ਕੁੱਲ ਦਾ ਨਾਸ ਕਿਵੇਂ ਕਰਦਾ।
ਅੱਛਾ ਜੀ। ਹਾਂ
ਪਹਿਲਾਂ ਤਾਂ ਇਹ ਫੜਦਾ ਆਪਦਾ ਪਿਓ, ਆਪਦੇ ਪਿਓ ਨੂੰ ਫੜ ਕੇ ਦਿੰਦਾ ਜੇਲ੍ਹ 'ਚ।
ਹਾਂ
ਫੇਰ ਪ- ਫੜਦਾ ਆਪਦੇ ਦੋ ਭਰਾਵਾਂ ਨੂੰ, ਦੋ ਭਰਾਵਾਂ ਨੂੰ ਇਹ ਮਾਰਦਾ ਚੌਂਕ 'ਚ ਲਿਜਾ ਕੇ ਹੈਂ।
ਹਾਂ।
ਫੇਰ ਆਪਦੀ ਭੈਣ ਨੂੰ ਫੜਦਾ, ਭੈਣ ਨੂੰ ਫੜ ਕੇ ਅੰਦਰ ਕਰਦਾ ਵੀ ਕੋਈ ਰਾਜ ਨਾ ਲੈ ਸਕੇ, ਵੀ ਮੈਂ ਹੀ ਬੈਠਾ, ਮੈਂ ਹੀ ਵੱਡਾ, ਮੈਂ ਹੀ ਲਊਂ।
ਅੱਛਾ ਜੀ। ਹੂੰ ਹੂੰ
ਇਹਨੇ ਰਾਜ ਲਿਆ, ਆਪਦੇ ਭਰਾ ਮਾਰੇ ਦੋ ਤੇ ਪਿਓ ਮਾਰਿਆ, ਭੈਣ ਮਾਰੀ ਕਰਕੇ।
ਹੂੰ। ਪਿਓ ਮਾਰਿਆ।
ਐਡਾ ਦੁਸ਼ਟ ਸੀ ਇਹ, ਹੱਦੋਂ ਵੱਧ ਪਾਪੀ।
ਹਾਂ
ਕਹਿਣ ਦਾ ਭਾਵ ਹਾਂ, ਤੇ ਕੁਰਾਨ ਦੀਆਂ ਝੂਠੀਆਂ ਕਸਮਾਂ ਇਹਨੇ ਖਾਧੀਆਂ। ਉਹ ਸੁਣ ਕਿਵੇਂ ਇਹਨੇ ਕੁਰਾਨ ਦੀਆਂ, ਜਦੋਂ ਗੁਰੂ ਦਸਵੇਂ ਪਾਤਸ਼ਾਹ ਨੂੰ,
ਹਾਂ ਜੀ, ਹਾਂ
ਪਹਿਲਾਂ ਆਪਾਂ ਉਹ ਪੜ੍ਹ ਜਾ, ਹਾਂ ਫਿਰ ਉਹ ਪੜ੍ਹਾਂਗੇ ਕੁਰਾਨ ਵਾਲੀ। ਔਰੰਗਜ਼ੇਬ ਨੇ ਜਜੀਆ ਲਾਤਾ ਸੀ ਆਪਣੇ ਤੇ, ਜਜੀਆ ਲਾਤਾ ਸਾਰੇ ਸੰ- ਇੱਥੇ ਆਪਦੇ ਹਿੰਦੁਸਤਾਨ 'ਚ, ਬਈ ਮੇਰਾ ਜੋ ਮਤਲਬ ਮੇਰੇ ਰਾਜ ਦੇ ਵਿੱਚ ਰਹੂਗਾ ਤੇ ਉਹ ਜਜੀਆ ਭਰੂ ਮੇਰਾ ਤਾਂ ਰਹੂ, ਨਹੀਂ ਮੈਂ ਰਹਿਣ ਨਹੀਂ ਦੇਣਾ ਕਿਸੇ ਨੂੰ, ਬਾਹਰ ਕੱਢ ਦੂੰ।
ਹਾਂ ਜੀ, ਹਾਂ। ਨਹੀਂ ਬਾਹਰ ਕੱਢ ਦਿੰਦੇ ਆ।
ਕਹਿੰਦਾ ਕਹਿੰਦਾ ਉਹਨੇ ਫਿਰ ਦੂਜਾ ਉਹਨੇ ਭਰਿਆ, ਕਹਿੰਦਾ ਮੇਥੋਂ ਬਿਨਾਂ ਰਾਜ ਗੱਦੀ ਤੇ ਨਾ ਕੋਈ ਬੈਠੇ, ਉੱਚੇ ਸਿੰਘਾਸਣ ਤੇ ਨਾ ਬੈਠੇ, ਉਹ ਵੀ ਉਹਨੇ ਹੁਕਮ ਕੱਢਤੇ।
ਹਾਂ ਜੀ, ਹਾਂ ਹਾਂ। ਹਾਂ।
ਹੈਂ ਫਿਰ ਉਹਨੇ ਤੀਜਾ ਕਹਿੰਦਾ ਕਹਿੰਦਾ ਕੋਈ ਚੰਗੇ ਕੱਪੜੇ ਸੋਹਣੇ ਪਹਿਨ ਕੇ ਰਾਜਿਆਂ ਬਾਦਸ਼ਾਹਾਂ ਵਾਲੇ ਉਹ ਨਹੀਂ ਕੋਈ ਬੈਠ ਸਕਦਾ ਉੱਚਾ।
ਹਾਂ। ਹਾਂ।
ਪੰਜਵਾਂ ਆ ਗਿਆ, ਹੋਰ ਕੋਈ ਫੌਜ ਫੌਜ ਨਹੀਂ ਰੱਖ ਸਕਦਾ,
ਅੱਛਾ ਜੀ।
ਕੋਈ ਫੌਜ ਨਹੀਂ, ਮੈਂ ਹੀ ਰੱਖੂੰਗਾ, ਹੋਰ ਕੋਈ ਨਹੀਂ ਰੱਖ ਸਕਦਾ।
ਲੈ।
ਤੇ ਛੇਵਾਂ ਆ ਗਿਆ, ਮੈਨੂੰ ਜੋ ਰਾਜ ਵਿੱਚ ਟੈਕਸ ਚਾਹੀਦਾ ਮੇਰਾ ਟੈਕਸ ਭਰੋ, ਜਿੰਨਾ ਮੈਂ ਕਹੂੰਗਾ ਉਨਾ ਭਰਿਓ।
ਅੱਛਾ।
ਤੇ ਸੱਤਵਾਂ ਆ ਗਿਆ, ਕਹਿੰਦਾ ਆ ਸੱਤਵਾਂ ਆ ਗਿਆ, ਜਦੋਂ ਮੈਂ ਕਹਾਂ ਕਿ ਮੇਰੇ ਕੋਲ ਹਾਜ਼ਰ ਹੋਣਾ ਉਦੋਂ ਹੀ ਹਾਜ਼ਰ ਹੋਇਓ, ਜਦੋਂ ਮੈਂ ਸੱਦੂੰ। ਅੱਠਵਾਂ ਹੋਇਆ, ਕਹਿੰਦਾ ਮੈਂ ਕਿਸੇ ਨੂੰ ਸ਼ਿਕਾਰ ਨਹੀਂ ਖੇਡਣ ਦੇਣਾ ਆਪਦੇ ਰਾਜ 'ਚ, ਸ਼ਿਕਾਰ ਵੀ ਨਹੀਂ ਕੋਈ ਖੇਡੇ।
ਲੈ, ਇਹ ਤਾਂ ਉਹੀ ਆਦਤ ਸੀ।
ਠੀਕ ਆ। ਅੱਤ ਅੱਤ ਚੱਕੇ ਤੈਨੂੰ ਦੱਸਦਾ ਉਹਦੀ ਅੱਤ ਦਾ ਹੀ ਫਿਰ ਦੋਸਤ ਹੁਣ ਨਿਕਲਣਾ ਨਾ ਕਹਿਰ ਇੱਥੋਂ।
ਹਾਂ।
ਤੇ ਉਧਰ ਫਿਰ ਕੀ ਕਰਿਆ ਉਹਨੇ ਭਾਈ? ਹਾਂ, ਜਦੋਂ ਇਹ ਗੱਲਾਂ ਕਹੀਆਂ
ਹਾਂ।
ਤੇ ਹੁਣ ਗੁਰੂ ਦਸਵੇਂ ਪਾਤਸ਼ਾਹ ਨੇ ਸੁਣ ਲਾ ਪਹਿਲਾਂ ਕਿਹੜਾ ਕੰਮ ਕਰਿਆ।
ਹਾਂ।
ਦਸਵੇਂ ਪਾਤਸ਼ਾਹ ਨੇ ਜਦੋਂ ਉਹਨੇ ਜਜੀਆ ਕਰਿਆ, ਦਸਵੇਂ ਪਾਤਸ਼ਾਹ ਨੇ ਜਵਾਬ ਦਿੱਤਾ, ਕਹਿੰਦਾ ਮੈਂ ਕਿਸੇ ਦਾ ਕੋਈ ਜਜੀਆ ਨਹੀਂ ਭਰਨਾ, ਅਸੀਂ ਤਾਂ ਆਏ ਹਾਂ ਆਪਦੇ ਜਗਤ ਨੂੰ ਉੱਚਾ ਚੁੱਕਣ ਲਈ, ਆਪ ਆਪਦੀ ਕੌਮ ਨੂੰ, ਕਿਸੇ ਦਾ ਕੋਈ ਸਾਡਾ ਨੇੜਿਓਂ ਨਹੀਂ ਲੱਗਦਾ ਵੀ ਕਿਸੇ ਦਾ ਅਸੀਂ ਜਜੀਆ ਭਰੀਏ।
ਅੱਛਾ। ਹਾਂ ਹਾਂ। ਹਾਂ।
ਕਿਉਂ ਕਿਉਂ ਭਰੀਏ, ਕੀ ਦੇਣਾ ਕਿਸੇ ਦਾ ਹੀ ਕੁਛ।
ਹਾਂ। ਹਾਂ।
ਫੇਰ ਉਹ ਕਹਿੰਦਾ ਵੀ ਬਹੁਤੇ ਇਕੱਠੇ ਨਹੀਂ ਹੋਣ ਦੇਣੇ, ਕਹਿੰਦਾ ਮੇਰੇ ਸਿੱਖ ਤਾਂ ਟੋਲੀਆਂ 'ਚ ਬਣ ਬਣ ਕੇ ਆਇਆ ਕਰਨਗੇ।
ਹਾਂ।
ਜਾਂਦੇ ਕਿ ਨਹੀਂ ਸਿੱਖ?
ਹਾਂ ਜੱਥੇ, ਹਾਂ ਜੱਥੇ ਬਣ ਬਣ ਜਾਂਦੇ ਆ।
ਅੱਜ ਵੀ ਜਾਂਦੇ ਆਪਾਂ ਅਨੰਦਪੁਰ ਨੂੰ ਜਾਂਦੇ ਹਾਂ। ਉਹ ਕਹਿੰਦਾ ਮੈਂ ਤਾਂ ਦਸਵੇਂ ਪਾਤਸ਼ਾਹ ਕਹਿੰਦੇ ਅਸੀਂ ਤਾਂ ਮੇਰੇ ਤਾਂ ਸਿੱਖ ਟੋਲੀਆਂ ਬਣ ਬਣ ਕੇ ਆਉਣਗੇ, ਤੇਰਾ ਡਰ ਹੋਊਗਾ ਹੋਰ ਨੂੰ ਕਿਸੇ ਨੂੰ, ਸਾਨੂੰ ਕੋਈ ਡਰ ਨਹੀਂ, ਜਿਹੜਾ ਸੂਰਮਾ ਉਹ ਡਰਦਾ ਨਹੀਂ ਹੁੰਦਾ।
ਹਾਂ। ਹਾਂ। ਹਾਂ ਜੀ, ਇਹ ਤਾਂ ਗੱਲ।
ਹਾਂ, ਤੀਜਾ ਉਹਨੇ ਕਿਹਾ ਚੰਗੇ ਕੱਪੜੇ। ਮਹਾਰਾਜ ਨੇ ਫਿਰ ਇਹੋ ਜਿਹੇ ਚੱਕਰੇ ਦੇ ਜਿਹੜੀ ਕਲੰਗੀ ਲਾਉਂਦੇ ਸੀ ਨਾ ਮਹਾਰਾਜ, ਉਹ ਤੋਂ ਉੱਤੇ ਲਾਉਂਦੇ ਸੀ ਰਾਜੇ ਤੋਂ। ਤੇ ਜਦੋਂ ਕੱਪੜੇ ਪਹਿਨਦੇ ਬਾਦਸ਼ਾਹਾਂ ਵਾਲੇ ਪਹਿਨ ਕੇ ਤੇ ਸਿੰਘਾਸਣ ਤੇ ਬਹਿੰਦੇ ਸੀ ਉੱਚੇ ਹੋ ਕੇ, ਤੀਰ ਕਮਾਨ ਲੈ ਕੇ।
ਹਾਂ। ਹਾਂ ਹਾਂ। ਹੂੰ।
ਹੈਂ ਚੌਥਾ ਕਹਿੰਦਾ ਕੋਈ ਢੋਲਕੀ ਛੈਣੇ ਨਹੀਂ ਵਜਾ ਸਕਦਾ, ਕੋਈ ਬਾਜਾ ਨਹੀਂ ਵਜਾ ਸਕਦਾ, ਕੋਈ ਢੋਲਕੀ ਨਹੀਂ ਵਜਾ, ਉੱਚੀ ਆਵਾਜ਼ ਹੀ ਨਹੀਂ ਕੱਢ ਸਕਦਾ ਕੋਈ।
ਹਾਂ। ਹਾਂ ਹਾਂ।
ਮਹਾਰਾਜ ਨੇ ਰਣਜੀਤ ਨਗਾਰਾ ਬਣਾਇਆ, ਬੜਾ ਜਿਹੜਾ ਪਹਾੜੀਆਂ 'ਚ ਗੂੰਜਦਾ ਸੀ ਦੜਮ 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 ਕਰਕੇ।
ਹਾਂ। ਹਾਂ ਹਾਂ। ਹਾਂ।
ਔਰੰਗਜ਼ੇਬ ਨੂੰ ਦੱਸਦੇ ਸੀ ਉਹ ਵੀ ਤਾਂ ਬੈਠਾ ਲਈ, ਇਹ ਤਾਂ ਤੂੰ ਤਾਂ ਕਹਿੰਦੇ ਆਹ ਕਰ ਨਹੀਂ ਸਕਦਾ, ਇਹ ਤਾਂ ਢੋਲ ਵਜਾਈ ਜਾਂਦਾ ਵੱਡੇ ਵੱਡੇ ਤਾਂ ਰਣਜੀਤ ਨਗਾਰਾ ਬਣਾ ਲਿਆ, ਤਾਂ ਘੋੜੇ 'ਤੇ ਫਿੱਟ ਹੁੰਦਾ ਵਾ।
ਢੋਲਕੀ ਨਹੀਂ ਯਾਦ।
ਇਹ ਤਾਂ ਜਦੋਂ ਇੱਧਰ ਪਹਾੜਾਂ 'ਚ ਨੂੰ ਜਾਂਦੇ ਆ ਸ਼ਿਕਾਰ ਖੇਡਣ, ਇਹ ਤਾਂ ਗੂੰਜਦਾ ਪੂਰਾ, ਸਾਡੇ ਤਾਂ ਕੰਨਾਂ 'ਚ ਵੱਜਦਾ ਉਹ ਰਾਜੇ ਕਹਿੰਦੇ।
ਹਾਂ। ਹਾਂ। ਹਾਂ।
ਕਹਿੰਦਾ ਅੱਛਾ। ਫਿਰ ਉਹ ਉਹਨੇ ਉੱਥੋਂ ਘੱਲਿਆ ਹੁਕਮ, ਕਹਿੰਦਾ ਫੌਜ ਫਿਰ ਮਹਾਰਾਜ ਨੇ ਪੰਜਵੀਂ ਆਪਦੇ ਸਿੰਘ ਫੌਜ 'ਚ ਬਣਾਉਣ ਲਾ ਲਏ, ਫੌਜ ਵੀ ਰੱਖਣ ਲੱਗ ਗਿਆ।
ਹੂੰ।
ਇਹ ਰਾਜੇ ਜਿਹੜੇ ਬਾਈ ਧਾਰ ਦੇ ਰਾਜੇ ਸੀ, ਇਹ ਕਹਿੰਦੇ ਇਹ ਤਾਂ ਜੀ ਤਾਂ ਫੌਜ ਵੀ ਲੱਗ ਗਿਆ ਬਣਾਉਣ।
ਹਾਂ। ਹਾਂ।
ਉਹ ਫੇਰ ਚੁੱਪ। ਫਿਰ ਉਹਨੂੰ ਕਹਿੰਦਾ ਵੀ ਮੈਨੂੰ ਟੈਕਸ ਭਰਿਆ ਕਰੋ। ਜਦੋਂ ਟੈਕਸ ਲੈਣ ਵਾਲੇ ਆਏ ਔਰੰਗਜ਼ੇਬ ਨੇ ਘੱਲੇ, ਮਹਾਰਾਜ ਨੇ ਫੱਟ ਜਵਾਬ ਦਿੱਤਾ, ਕਹਿੰਦੇ ਅਸੀਂ ਕਿਸੇ ਨੂੰ ਕੋਈ ਟੈਕਸ ਨਹੀਂ ਦੇਣਾ, ਧਰਤੀ ਸਾਡੀ ਆ, ਅਸੀਂ ਆਪਦੀ ਧਰਤੀ 'ਤੇ ਰਹਿਣ ਆਏ ਆ, ਅਸੀਂ ਤਾਂ ਚਾਰ ਦਿਨ ਰਹਿ ਕੇ ਆਉਣਾ, ਨਾ ਇੱਥੇ ਅਸੀਂ ਰਾਜ ਕਰਨਾ, ਨਾ ਅਸੀਂ ਕਿਸੇ ਦਾ ਖੋਹਣਾ, ਨਾ ਕਿਸੇ ਨੂੰ ਦੇਣਾ, ਅਸੀਂ ਤਾਂ ਆਪਦੇ ਮੌਜ ਮੇਲੇ ਸੰਗਤ ਨਾਲ ਕਰਨੇ ਆਏ ਹਾਂ, ਤਾਂ ਇੱਥੇ ਹੀ ਰਹਿਣਾ, ਨਹੀਂ ਦੇਣਾ ਅਸੀਂ ਤੈਨੂੰ ਟੈਕਸ ਟੂਕਸ।
ਹੂੰ। ਹਾਂ। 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 ਹੂੰ।
ਉਹ ਵੀ ਜਵਾਬ ਹੋ ਗਿਆ।
ਹੂੰ।
ਕਹਿੰਦਾ ਮੇਰੇ ਕੋਲ ਫਿਰ ਆ ਗਿਆ ਸੁਨੇਹਾ, ਮੇਰੇ ਕੋਲੇ ਹਾਜ਼ਰ ਹੋਣ। ਫਿਰ ਉਹ ਗੁਰੂ ਗੋਬਿੰਦ ਸਿੰਘ ਨਹੀਂ ਸਾਰਾ ਕੁਛ ਕਰਦਾ ਤਾਂ ਨਾ ਮੇਰੇ ਕੋਲੇ ਹਾਜ਼ਰ ਹੋਵੇ। ਮਹਾਰਾਜ ਕਹਿੰਦੇ ਤੈਨੂੰ ਲੋੜ ਆ ਤਾਂ ਆ ਜਾ ਸਾਡੇ ਕੋਲੇ, ਸਾਨੂੰ ਕੋਈ ਲੋੜ ਨਹੀਂ ਤੇਰੇ ਕੋਲੇ ਆਉਣ ਦੀ, ਤੈਨੂੰ ਲੋੜ ਆ ਤੂੰ ਆ ਜਾ।
ਸਾਡੇ ਕੋਲੇ ਆ ਜਾ। ਹਾਂ।
ਉਹ ਵੀ ਨਹੀਂ ਆਇਆ। ਫੇਰ ਮਹਾਰਾਜ ਨੂੰ ਕਹਿੰਦਾ ਅੱਠਵਾਂ, ਕਹਿੰਦਾ ਸ਼ਿਕਾਰ ਨਹੀਂ ਖੇਡਣਾ, ਤੇ ਮਹਾਰਾਜ ਰੋਜ਼ ਸ਼ਿਕਾਰ ਜਾਂਦੇ ਸੀ।
ਹੂੰ।
ਫੇਰ ਬਾਈ ਧਾਰ ਦੇ ਰਾਜਾ ਨੇ ਬੰਦਾ ਘੱਲਤਾ, ਕਹਿੰਦਾ ਉਹ ਤਾਂ ਸ਼ਿਕਾਰ ਵੀ ਖੇਡਦਾ, ਤਾਂ ਆ ਕੇ ਰਣਜੀਤ ਨਗਾਰਾ ਵਜਾਉਂਦਾ, ਦੜਾਮ ਹਾਥੀਆਂ 'ਤੇ ਆਉਂਦਾ, ਕਦੇ ਕਾਸੇ 'ਤੇ ਆਉਂਦਾ, ਕਿਤੇ ਨਗਾਰਾ ਜਾਂਦਾ ਹਾਥੀ 'ਤੇ ਟੰਗਿਆ ਹੁੰਦਾ, ਕਿਤੇ ਘੋੜੇ 'ਤੇ ਟੰਗਿਆ ਹੁੰਦਾ, ਇਹ ਤਾਂ ਸਾਡੇ ਤਾਂ ਕੰਨਾਂ 'ਚ ਵੱਜਦਾ ਉਹ।
ਹੂੰ। ਹੂੰ। ਹਾਂ। ਹਾਂ।
ਅਸੀਂ ਟੈਕਸ ਲੈਣ ਜਾਂਦੇ, ਸਾਨੂੰ ਟੈਕਸ ਨਹੀਂ ਦਿੰਦਾ, ਕੁੱਟਦਾ ਮਾਰਦਾ, ਅਸੀਂ ਤਾਂ ਲੜਾਈ ਵੀ ਕਰੀ ਉੱਧਰ ਇੱਕ, ਸਾਨੂੰ ਤਾਂ ਉਹਦੇ 'ਚ ਹੀ ਇਹਨੇ ਜਿੱਤ ਲਿਆ।
ਹੂੰ। ਹੂੰ।
ਕਹਿੰਦਾ ਅੱਛਾ। ਉੱਧਰ ਇਹ ਜਿਹੜਾ ਰਾਜਾ ਸੀ ਔਰੰਗਜ਼ੇਬ, ਇਹ ਉੱਧਰ ਮਰਾਠਿਆਂ ਦੇ ਨਾਲ ਇਹਦੀ ਜੰਗ ਲੱਗੀ ਵੀ ਸੀ ਇੱਕ ਬਹੁਤ ਭੈੜੀ, ਉੱਧਰ ਬਾਹਲਾ ਮਸਰੂਫ ਸੀ ਇਹ, ਇੱਧਰ ਨੂੰ ਨਹੀਂ ਸੀ ਆਉਂਦਾ ਦਸਵੇਂ ਪਾਤਸ਼ਾਹ ਨੂੰ।
ਅੱਛਾ।
ਇਹਨੇ ਆਖਿਆ ਵੀ ਇਹਨੂੰ ਫੇਰ ਸਹੀ ਦਸਵੇਂ ਪਾਤਸ਼ਾਹ ਨਾਲ ਫੇਰ ਨਜਿੱਠਾਂਗੇ, ਪਹਿਲਾਂ ਮਰਾਠਿਆਂ ਨਾਲ ਜੰਗ ਕਰੀਏ।
ਹੂੰ। ਮਰਾਠਿਆਂ ਨੂੰ ਢਾਈਏ।
ਉੱਧਰ ਹੀ ਰਹਿ ਗਿਆ ਫਿਰਦਾ। ਜਦੋਂ ਉੱਧਰੋਂ ਹਟਿਆ ਉਦੋਂ ਨੂੰ ਬੁੱਢਾ ਹੋ ਗਿਆ, ਬੁੱਢਾ ਹੋ ਕੇ ਮੰਜੇ 'ਤੇ ਪੈ ਗਿਆ।
ਹਾਂ।
ਫਿਰ ਫਿਰ ਦਸਵੇਂ ਪਾਤਸ਼ਾਹ ਨੂੰ ਕਹਿੰਦਾ ਤੂੰ ਇੱਥੋਂ ਨਿਕਲ ਜਾ ਅਨੰਦਪੁਰ ਦੇ ਕਿਲ੍ਹੇ 'ਚੋਂ, ਤੇ ਬਾਈ ਧਾਰ ਦੇ ਰਾਜੇ ਤੇਰੇ ਬਾਦ ਵਾਲੇ ਪੈ ਗਏ, ਤੂੰ ਕੇਰਾਂ ਛੱਡ ਦੇ ਯਾਰ ਇੱਕ ਵਾਰੀ।
ਹੂੰ। ਹੂੰ। ਹੂੰ।
ਮਹਾਰਾਜ ਕਹਿੰਦੇ ਨਹੀਂ ਛੱਡਣਾ, ਇਹ ਅਸੀਂ ਨਹੀਂ ਜਾਣਾ।
ਹੂੰ। ਹਾਂ।
ਤੇ ਕਹਿੰਦਾ ਫੇਰ ਕਹਿੰਦਾ ਫਿਰ ਫਿਰ ਅੱਗੇ ਉਹ ਨਾ ਉਹਨਾਂ ਨੂੰ ਕਹਿੰਦਾ ਤੁਸੀਂ ਇਉਂ ਕਰੋ, ਉਹਨੂੰ ਝੂਠੀ ਕੁਰਾਨ ਦੀ ਕਸਮ ਖਵਾਓ। ਫਿਰ ਉਹਨੇ ਉੱਥੋਂ ਕਾਜੀ ਘੱਲੇ, ਕਾਜੀ ਘੱਲੇ, ਕਾਜੀ ਕਹਿੰਦੇ ਮਹਾਰਾਜ ਔਰੰਗਜ਼ੇਬ ਕਹਿੰਦਾ ਵੀ ਮੈਨੂੰ ਕਸਮ ਦੀ ਸਹੁੰ, ਜੇ ਮੈਂ ਤੇਰੇ ਮਗਰ ਕੋਈ ਫੌਜ ਘੱਲਾਂ ਤੁਸੀਂ ਕੇਰਾਂ ਨਿਕਲ ਜਾਓ ਕਿਲ੍ਹੇ ਚੋਂ, ਫੇਰ ਆ ਕੇ ਬਹਿ ਜਿਓ, ਸਾਨੂੰ ਕੋਈ ਤੇਰੇ ਪਰ ਕੇਰਾਂ ਨਿਕਲ ਜਾਓ।
ਹੂੰ। ਹਾਂ। ਹੂੰ।
ਇੱਧਰ ਬਾਈ ਧਾਰ ਦੇ ਰਾਜੇ ਨੂੰ ਕਹਿੰਦਾ ਤੁਸੀਂ ਗਊਆਂ ਬਣਾ ਕੇ ਆਟੇ ਦੀਆਂ ਥਾਲ 'ਚ ਧਰ ਕੇ ਲੈ ਜਾਓ, ਸਹੁੰ ਖਾ ਲਓ। ਵੀ ਜਦੋਂ ਦਸਵੇਂ ਪਾਤਸ਼ਾਹ ਪੱਕੇ ਆ ਇਸ ਗੱਲ ਦੇ, ਉਹਨਾਂ ਨੇ ਸਹੁੰ ਤੋਂ ਤੇ ਕੁਰਾਨ ਤੋਂ ਉਹਨਾਂ ਨੇ ਨਿਕਲ ਜਾਣਾ, ਕਿਉਂਕਿ ਉਹ ਮੰਨਦੇ ਆ ਇਹ ਚੀਜ਼ ਨੂੰ, ਆਪਾਂ ਮੰਨਦੇ ਨਹੀਂ।
ਹਾਂ। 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 ਆ ਹਾਂ।
ਉਹਨਾਂ ਨੇ ਜਦੋਂ ਉਹ ਲਿਆ ਕੇ ਥਾਲ ਦੇ ਵਿੱਚ ਗਊ ਪਰੋਸਤੀ, ਉੱਧਰ ਆ ਕੇ ਕੁਰਾਨ ਦੀ ਸਹੁੰ ਖਵਾਤੀ ਵੀ ਰਾ ਕੋਈ ਤੁਹਾਡੇ ਮਗਰ ਫੌਜ ਨਹੀਂ ਕਰਨੀ, ਤੁਸੀਂ ਇੱਥੋਂ ਨਿਕਲੋ। ਦਸਵੇਂ ਪਾਤਸ਼ਾਹ ਕਹਿੰਦੇ ਵੀ ਠੀਕ ਆ।
ਹੂੰ।
ਜੋ ਤੁਸੀਂ ਹੁਣ ਸਹੁੰਆਂ ਹੀ ਆਪਦੇ ਧਰਮ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਕਿਸੇ ਨੂੰ ਖਵਾ ਦਈਏ, ਤੇ ਜੋ ਸਹੁੰਆਂ ਹੀ ਖਵਾ ਤੀਆਂ ਤੁਸੀਂ, ਫਿਰ ਅਸੀਂ ਜਾ ਵੜਦੇ ਹਾਂ ਭਾਈ।
ਹਾਂ ਜੀ, ਹਾਂ। ਹੂੰ।
ਜਦੋਂ ਮਹਾਰਾਜ ਉੱਥੋਂ ਨਿਕਲੇ ਤੇ ਉਹਨਾਂ ਨੇ ਮਗਰ ਫੌਜ ਘੱਲਤੀ। ਵੇਖੋ ਤੇ ਚਮਕੌਰ ਦੀ ਜੰਗ ਕਿੱਡੀ ਭੈੜੀ ਹੋਈ, ਬੱਚੇ ਛੋਟੇ ਉੱਧਰ ਜਾ ਵੜੇ, ਵੱਡੇ ਇੱਥੇ ਸ਼ਹੀਦ ਹੋਏ, ਆਪ ਮਹਾਰਾਜ ਇਕੱਲੇ, ਦਾਦੀ ਮਾਂ ਦੇ ਕਿੱਧਰ ਇਕੱਲੀ ਸ਼ਹੀਦ ਹੋਈ, ਕੀ ਕੁਛ ਪਰਿਵਾਰ ਵਿਛੋੜਾ ਪੈ ਗਿਆ ਯਾਰ ਐਡੀ।
ਹਾਂ।
ਤੇ ਗੁਰੂ ਸਾਹਿਬ ਫੇਰ ਵੀ ਗਰਮੀ ਨਾ ਕਰਨ।
ਹਾਂ।
ਨਾ।
ਤੇ ਕਿੰਨਾ ਪਰਿਵਾਰ ਵਿਛੋੜਾ ਪੈ ਗਿਆ।
ਹਾਂ ਜੀ ਹਾਂ।
ਫਿਰ ਦਸਵੇਂ ਪਾਤਸ਼ਾਹ ਨੇ ਜਿਹੜੀ ਗਰਮੀ ਕੱਢੀ ਨਾ, ਉਹ ਜਫਰਨਾਮੇ ਦੇ ਵਿੱਚ ਦੀ ਕੱਢੀ।
ਅੱਛਾ।
ਜਫਰਨਾਮਾ ਜਦੋਂ ਕਾਂਗੜ ਦੀ ਨੇ ਤੇ ਫਿਰ ਮਹਾਰਾਜ ਆ ਗਏ ਇੱਧਰ, ਇੱਥੋਂ ਐ ਸਾਰੇ ਗੇੜੇ ਦਿੰਦੇ, ਇੱਥੋਂ ਫਿਰ ਜਫਰਨਾਮਾ ਲਿਖਿਆ, ਉਹ ਔਰੰਗਜ਼ੇਬ ਸੁਣ ਗੱਲ, ਆਏ ਆਪਾਂ ਇਕੱਠੇ ਸੀ, ਉਮਰ ਆਪਣੀ ਇੱਕੋ ਜੀ ਨਾ, ਉਮਰ ਤੂੰ ਮੈਥੋਂ ਪਹਿਲਾਂ ਆਇਆ, ਤੇਰੀ ਉਮਰ ਬਹੁਤ ਵੱਧ ਗਈ, ਮੇਰੀ ਉਮਰ ਬਰਾ ਮਤਲਬ ਚਾਲੀ ਪੰਜਾਹ ਸਾਲ ਹੈ, ਤੇ ਤੂੰ ਇੱਕੋ ਥਾਂ ਤੋਂ ਆਏ ਸੀ, ਤੂੰ ਬਣ ਗਿਆ ਬਾਦਸ਼ਾਹ, ਮੈਂ ਬਣ ਗਿਆ ਗੁਰੂ ਗੋਬਿੰਦ ਸਿੰਘ, ਤੇ ਰਾਜ ਕਰਿਆ, ਮੈਂ ਤਾਂ ਸਿੱਖ ਪੈਦਾ ਕਰੇ ਆ, ਤੇ ਤੂੰ ਸਭ ਦਾ ਕੋਟ ਕੋਲ ਮੈਂ ਗਵਾ ਲਿਆ।
ਹੂੰ ਹੂੰ। ਸਾਰਾ ਕੁਛ ਹੀ ਮਾਰਾ ਤਾ।
ਹਾਂ, ਰਹਿੰਦੀ ਖੂੰਦੀ ਤੂੰ ਕੁਰਾਨ ਦੀ ਕਸਮ ਖਾ ਕੇ ਆਪਦੀ ਦੀਨ ਧਰਮ ਵੀ ਗਵਾ ਲਿਆ।
ਹਾਂ।
ਹੁਣ ਔਰੰਗਜ਼ੇਬ ਪਿਆ ਸੀ ਮੰਜੇ ਤੇ, ਫਿਰਦਾ ਸੀ ਗੁਰੂ ਦਸਵੇਂ ਪਾਤਸ਼ਾਹ ਜੀ ਨੂੰ ਆਉਣ ਨੂੰ ਵੀ ਮੈਂ ਹੁਣ ਇੱਧਰ ਜਾਵਾਂ ਜੰਗ ਯੁੱਧ ਕਰਾਂ।
ਹੂੰ ਹੂੰ।
ਇੱਧਰੋਂ ਦਸਵੇਂ ਪਾਤਸ਼ਾਹ ਨੇ ਜਫਰਨਾਮਾ ਘੱਲਤਾ।
ਹੂੰ
ਹੁਣ ਜਫਰਨਾਮੇ ਦੇ ਵਿੱਚ ਝੂਠਾ ਕਹਿੰਦਾ ਤੂੰ ਆਪਦੀ ਭੈਣ ਵੀ ਮਾਰੀ, ਆਪਦੇ ਦੋ ਭਰਾ ਵੀ ਮਾਰੇ, ਇਹ ਦੇਣ ਕਿੱਥੇ ਦੇਵੇਂਗਾ ਜਾ ਕੇ?
ਹੂੰ।
ਤਾਂ ਹਾਂ ਡਾਂਗ ਤਾਂ ਤੇਰੇ ਤੇ ਤਾਂ ਖੜਕਣੀਆਂ ਹਲੇ, ਚੱਲ ਉੱਥੇ ਕੋਈ ਨਹੀਂ ਅਸੀਂ ਆਉਣੇ ਆ।
ਹੂੰ। ਹਾਂ ਹਾਂ।
ਜਦੋਂ ਮਹਾਰਾਜ ਨੇ ਇਹ ਗੱਲਾਂ ਕਹੀਆਂ ਤੇ ਲੱਗ ਗਿਆ ਸੋਚਣ ਵੀ ਇਹ ਤਾਂ ਯਾਰ ਸੱਚੀ ਭਰਨਾ ਪਊ, ਮੈਂ ਭੈਣ ਵੀ ਮਾਰੀ ਆ, ਭਰਾ ਵੀ ਮਾਰੇ ਆ, ਪਿਓ ਵੀ ਮੈਂ ਤਾਂ ਕੈਦ ਕਰਕੇ ਮਾਰਿਆ, ਮੈਂ ਤਾਂ ਭੈੜੀ ਹਾਲਤ ਕਰੀ ਉਹਨਾਂ ਦੇ ਨਾਲ, ਤੇ ਮੈਂ ਮੇਰੇ ਨਾਲ ਤਾਂ ਹੋਊਗੀ ਹੁਣ ਇਹ।
ਹੂੰ ਹੂੰ। ਹੂੰ।
ਉਹ ਸੋਚਣ ਲੱਗ ਗਿਆ, ਬਸ ਮੰਜੇ ਤੋਂ ਉੱਠਣ ਤੋਂ ਹੀ ਰਹਿ ਗਿਆ, ਤੁਰਿਆ ਨਹੀਂ ਗਿਆ ਉਦੋਂ ਮੁੜ ਕੇ। ਬਸ ਜਫਰ ਉਹ ਮਹਾਰਾਜ ਕਹਿੰਦੇ ਉਹ ਤੂੰ ਸਾਨੂੰ ਸਾਨੂੰ ਆਪਦਾ ਗੁਰੂ ਗ੍ਰੰਥ ਸਾਹਿਬ ਸਭ ਤੋਂ ਪਿਆਰਾ ਹੈ, ਤੈਨੂੰ ਤੇਰੀ ਕੁਰਾਨ ਸਭ ਤੋਂ ਪਿਆਰੀ ਹੈ, ਤੂੰ ਕੁਰਾਨ ਦੀ ਝੂਠੀ ਸਹੁੰ ਖਾ ਕੇ ਫਿਰ ਵੀ ਸਾਡੇ ਤੇ ਫੌਜ ਚਾੜੀ, ਕੀ ਹੋ ਗਿਆ ਯਾਰ ਸਾਡੇ ਜੇ ਚਾਰ ਸਾਹਿਬਜ਼ਾਦੇ ਮਾਰ ਲਏ ਤੂੰ?
ਹੂੰ। ਹਾਂ, ਫਿਰ ਵੀ ਚਾੜੀ। ਹਾਂ
ਕਹਿੰਦਾ ਮੇਰਾ ਹਲੇ ਕੁੰਡਲੀਆ ਸੱਪ ਵੀਰਿਆ। ਦਸਵੇਂ ਪਾਤਸ਼ਾਹ ਨੇ ਫਿਰ ਕਿਹਾ ਨੰਦੇੜ ਦੀ ਧਰਤੀ ਤੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਤੋਰਿਆ, ਕਹਿੰਦਾ ਕੀ ਹੋ ਗਿਆ ਜੇ ਤੂੰ ਚਾਰ ਮੇਰੇ ਸ਼ਹੀਦ ਕਰਤੇ, ਸਿੱਖ ਮੇਰੇ ਸ਼ਹੀਦ ਕਰਤੇ, ਹਲੇ ਕੁੰਡਲੀਆ ਸੱਪ ਵੀਰ ਖਾਲਸਾ ਫਿਰ ਅਜੇ ਜਿਉਂਦਾ, ਤੂੰ ਮਰ ਜਾਣਾ, ਇਹਨੇ ਆਉਣਾ ਚੜ੍ਹ ਕੇ, ਫਿਰ ਤੇਰੀ ਫਨਾਹ ਕਰੂ ਤੇਰੇ ਆ ਰਾਜ ਰੂ ਸਾਰੇ।
ਹਾਂ। ਇਹਨੇ ਆਉਣਾ ਹੈ। ਹਾਂ।
ਫਿਰ ਬੰਦਾ ਸਿੰਘ ਬਹਾਦਰ ਨੇ ਆ ਕੇ ਰਾਜ ਫਨਾਹ ਕਰਿਆ।
ਦੇਖ ਲਓ ਕਿੰਨਾ ਉਹਨਾਂ ਨੂੰ ਪਹਿਲਾਂ ਗਿਆਨ ਸੀ।
ਹਾਂ, ਕਿਹਾ ਪਹਿਲਾਂ ਮਹਾਰਾਜ ਨੇ ਵੇਲਾ ਸਾਰੀਆਂ ਗੱਲਾਂ ਕਹਦੇ, ਕਹਿੰਦਾ ਤੂੰ ਆਪਦਾ ਧਰਮ ਵੀ ਹਾਰ ਗਿਆ ਓਏ, ਆਪਦਾ ਇਮਾਨ ਵੀ ਹਾਰ ਗਿਆ, ਇਮਾਨ ਤੂੰ ਆਪਦੇ ਪਰਿਵਾਰ ਨਾਲ ਹਾਰ ਗਿਆ, ਧਰਮ ਤੂੰ ਸਾਡੇ ਨਾਲ ਹਾਰ ਗਿਆ, ਝੂਠੀਆਂ ਸੌਹਾਂ ਖਾ ਕੇ, ਤੇਰੇ ਪੱਲੇ ਕੀ ਰਹਿ ਗਿਆ?
ਹੂੰ। ਹਾਂ ਹਾਂ ਹਾਂ, ਝੂਠੀਆਂ ਖਾ ਖਾ ਕੇ। ਹਾਂ
ਹੈਂ, ਤੂੰ ਤਾਂ ਸਾਰਾ ਕੁਛ ਆਪਦਾ ਉਡਾ ਕੇ ਤੁਰ ਚੱਲਿਆ, ਹੈਂ, ਆਣਸ ਵੀ ਨਹੀਂ ਤੇਰੀ ਰਹੀ।
ਹਾਂ, ਕੋਈ ਅਣਖ ਅਣਖ ਵੀ ਨਹੀਂ ਰਹੀ ਤੇਰੀ।
ਤੇ ਲਾ ਕਿੰਨੇ ਕੁਛ ਮਹਾਰਾਜ ਦੇ ਨਾਲ ਕਰਦੇ, ਮਹਾਰਾਜ ਭੋਰਾ ਡਰੇ ਨਹੀਂ ਜਮਾਂ, ਜਿੰਨਾ ਚਿਰ ਅਨੰਦਪੁਰ 'ਚ ਬੈਠੇ ਰਹੇ ਕੋਈ ਨੇੜੇ ਨਹੀਂ ਆਇਆ, ਝਾਕਿਆ ਨਹੀਂ।
ਹਾਂ। ਹੂੰ।
ਉੱਧਰ ਗਏ ਸੀ, ਲੜਾਈ ਜੀ ਲੜੀ ਸੀ ਇੱਕ ਭਗਾਣੀ ਦਾ ਪਹਿਲਾ ਯੁੱਧ, ਤੇ ਨੇ ਉਮਰ ਬਾਈ ਸਾਲ ਦੀ ਸੀ ਮਹਾਰਾਜ ਦੀ, ਸੋਲਾਂ ਅਠਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਭਗਾਣੀ ਦਾ ਯੁੱਧ ਕਰਿਆ ਪਹਿਲਾ ਮਹਾਰਾਜ।
ਅੱਛਾ ਜੀ।
ਅਠਾਰਾਂ ਉਮਰ 'ਚ ਕਿੱਡਾ ਕੁ ਹੁੰਦਾ ਬੱਚਾ, ਹੈਂ, ਛੋਟਾ ਹੀ ਹੁੰਦਾ, ਤੇ ਉੱਥੇ ਲੜਾਈਆਂ ਕਰੀਆਂ।
ਛੋਟਾ ਹੀ ਹੁੰਦਾ ਹੈ।
ਤੇ ਫਿਰ ਜਦੋਂ ਬਾਈ ਤੇਈ ਸਾਲ ਦੇ ਹੋ ਗਏ, ਚੌਵੀ, ਫੇਰ ਇੱਧਰ ਆ ਕੇ ਮਹਾਰਾਜ ਨੇ ਇਹਨਾਂ ਨੇ ਜੰਗ ਯੁੱਧ ਕਰਿਆ ਤੀਹ ਕੁ ਸਾਲ ਦੇ ਵਿੱਚ ਵਿੱਚ ਹੀ, ਪੱਚੀ ਸਾਈ ਪੱਚੀ ਸਤਾਈ ਸਾਲ ਦੇ ਮਹਾਰਾਜ ਹੋ ਗਏ ਜਦੋਂ।
ਹੂੰ।
ਹੋ ਦੇਖ ਲੈ, ਤੇ ਜਿੱਥੇ ਕਹਿੰਦੇ ਰਣਜੀਤ ਨਗਾਰਾ ਨਹੀਂ ਤੂੰ ਵਜਾ ਸਕਦਾ, ਨਗਾਰੇ ਵਜਾਤੇ।
ਦੇਖ ਲਓ।
ਜਿੱਥੇ ਚਾਰ ਟੋਕ ਮਾਰੇ, ਕਹਿੰਦੇ ਮੇਰੀ ਤਾਂ ਸੰਗਤ ਅੱਜ ਆਪਾਂ ਬੱਸਾਂ ਤੇ, ਟਰੱਕਾਂ ਤੇ, ਗੱਡੀਆਂ, ਮੋਟਰਸਾਈਕਲ, ਟਰੈਕਟਰਾਂ ਤੇ ਜਾਂਦੇ ਹਾਂ ਕਿ ਨਹੀਂ?
ਹਾਂ,
ਕੋਈ ਮੋਟਰਸਾਈਕਲ ਕਿੰਨੇ ਜਾਂਦੀ ਅੱਠ ਅੱਠ ਤੇ।
ਕਿੰਨੀ ਕਿੰਨੀ ਜਨਤਾ ਜਾਂਦੀ ਹੈ ਸੰਗਤ।
ਉਹਨੇ ਫਿਰ ਔਰੰਗਜ਼ੇਬ ਨੇ ਪਤਾ ਕੀ ਕਿਹਾ ਬਾਅਦ ਦੇ ਵਿੱਚ, ਜਦੋਂ ਸੁਰਗਵਾਸ ਦਾ ਸਾਰਾ ਗਵਾਲੇ ਤੋਂ ਮਹਾਰਾਜ ਨੇ ਲਿਖਤੀ, ਅਖੀਰ ਤੇ ਨਿਚੋੜ ਨਿਕਲਦਾ, ਕਹਿੰਦਾ ਵੀ ਹਾਂ ਮੈਂ ਚਲਿਆ ਜਾਣਾ ਜ਼ਰੂਰ ਜਾਊਂਗਾ।
ਹਾਂਜੀ। ਹਾਂ ਹਾਂ।
ਉਹਨੇ ਸੱਦ ਲਿਆ ਆਪਦੇ ਆੜ ਦੇ ਲਈ ਸਾਰੇ ਕੋਲੇ ਜਿਹੜੇ ਰਹਿੰਦੇ, ਕਹਿੰਦਾ ਉਰੇ ਆਓ ਬਈ, ਨਾ ਆ ਗਿਆ।
ਹੂੰ
ਕਹਿੰਦਾ ਜਿੱਦੇ ਮੈਂ ਸੁਰਗਵਾਸ ਹੋ ਗਿਆ, ਮਰ ਗਿਆ, ਇਉਂ ਕਰਿਓ, ਜਦੋਂ ਮੇਰੀ ਕਬਰ ਬਣਾਓਗੇ, ਮੇਰੀ ਕਬਰ ਕੋਲੇ ਨਾ ਤਾਂ ਪਾਣੀ ਹੋਵੇ, ਨਾ ਮੇਰੀ ਕਬਰ ਕੋਲੇ ਕੋਈ ਦਰਖਤ ਲਾਇਓ, ਐ ਹੋਵੇ ਨਿਰਾਲੀ ਧੁੱਪੇ ਮੈਂ ਧੁੱਪ ਸਹਾਂ, ਮੈਂ ਐਡਾ ਪਾਪੀ ਚੱਲਿਆ ਇਸ ਸੰਸਾਰ ਤੋਂ, ਮੈਂ ਐਡਾ ਪਾਪੀ ਐ, ਇਹਨੂੰ ਧੁੱਪ ਲੱਗਣ ਦਿਓ ਮੇਰੀ ਕਬਰ ਨੂੰ, ਦਰਖਤ ਨੇੜੇ ਨਾ ਹੋਵੇ, ਪਾਣੀ ਨੇੜੇ ਨਾ ਹੋਵੇ, ਪਾਣੀ ਵੀ ਨਾ ਕੋਈ ਲੈ ਸਕੇ ਉੱਥੋਂ।
ਹੂੰ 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 ਹੂੰ। ਲੈ।
ਉਹਨਾਂ ਨੂੰ ਅੜਦਲੀਆਂ ਨੂੰ ਆਪਦੇ ਨੂੰ ਕਹਿਤਾ ਸੀ, ਕਹਿੰਦਾ ਮੈਂ ਐਡਾ ਪਾਪੀ ਹਾਂ, ਕਹਿੰਦਾ ਜਦੋਂ ਮੈਂ ਗੁਰੂ ਸਾਹਿਬ ਨੇ ਲਿਖਿਆ ਨਾ ਜਫਰਨਾਮਾ, ਕਹਿੰਦਾ ਮੈਥੋਂ ਪੜ੍ਹਿਆ ਨਹੀਂ ਗਿਆ, ਕਹਿੰਦਾ ਜਿਉਂ ਜਿਉਂ ਇੱਕ ਇੱਕ ਅੱਖਰ ਆਉਂਦਾ ਸੀ, ਕਹਿੰਦਾ ਮੇਰੇ ਤ੍ਰਿਪ ਤ੍ਰਿਪ ਹੰਝੂ ਡਿੱਗਦੇ, ਹੁਣ ਮੈਂ ਕਰ ਵੀ ਕੁਛ ਨਹੀਂ ਸਕਦਾ, ਬੁੱਢਾ ਮਰਨ ਪਹਿਰੇ ਪਿਆ, ਜੇ ਜਵਾਨੀ 'ਚ ਕਿਤੇ ਜਫਰਨਾਮਾ ਲਿਖ ਦਿੰਦੇ ਹੋ ਸਕਦਾ ਮੈਂ ਆ ਸਾਰੇ ਕੁਛ ਭੁਲਾ ਦਿੰਦਾ, ਨਾ ਕਰਦਾ
ਹੂੰ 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 ਹੂੰ। ਮੈਂ ਜਾ ਕੇ ਮਿਹਨਤੀ ਕਰ ਲੈਂਦਾ।
ਮਹਾਰਾਜ। ਹਾਂ, ਹੁਣ ਆਪਾਂ ਵੀ ਇਹ ਗੱਲ ਕਹਿੰਦੇ ਹੁੰਦੇ ਆ ਕਈ ਵਾਰ, ਆਪਾਂ ਕਹਿੰਦੇ ਯਾਰ ਹਜੇ ਆਪਾਂ ਨੌਜਵਾਨੀ ਆ, ਕੋਈ ਨਹੀਂ ਆ ਲੈਣ ਦੇ ਬੁਢੇਪਾ, ਉਦੋਂ ਆਪਾਂ ਗੁਰੂ ਵਾਲੇ ਬਣ ਜਾਂਗੇ, ਉਦੋਂ ਆਪਾਂ ਪਤਾ ਨਹੀਂ, ਇਹ ਟਾਈਮ ਟੂਮ ਕੋਈ ਨਹੀਂ ਕਿਸੇ ਦਾ ਲਿਖਿਆ।
ਹਾਂ।
ਆਪਾਂ ਤਾਂ ਕਹਿੰਦੇ ਜੇ ਸੱਚੇ ਪਾਤਸ਼ਾਹ ਜਿਹਦੇ ਜਿਹਨੇ ਜਾਣਾ, ਇਹ ਜਾਣਾ ਤਾਂ ਸੰਸਾਰ ਤੋਂ ਇੱਕ ਦਿਨ ਹੈਗਾ ਹੀ ਆ, ਵੀ ਆਪਦੇ ਗੁਰੂ ਵਾਲੇ ਬਣ ਕੇ ਜਾਈਦਾ, ਅੱਗੇ ਵੀ ਕਰਨੀ ਦਰਗਾਹ 'ਚ ਕੋਈ ਚੀਜ਼ ਆਪਾਂ ਨੂੰ ਚੰਗੀ ਜਗ੍ਹਾ ਮਿਲ ਜੇ, ਚੰਗੀ ਜਗ੍ਹਾ ਮਿਲੇ, ਹਾਂ ਫੇਰ ਆ ਪ੍ਰਮਾਤਮਾ ਆਪਣੇ ਨੇੜੇ।
ਹੂੰ। ਚੰਗੀ ਜਗ੍ਹਾ ਮਿਲੂਗੀ, ਚੰਗੇ ਕੰਮ ਕਰਾਂਗੇ।
ਇਹ ਚੀਜ਼ਾਂ ਦਸਵੇਂ ਪਾਤਸ਼ਾਹ ਨੇ ਕਲਮ ਨਾਲ ਹੀ ਮਾਰਿਆ ਔਰੰਗਜ਼ੇਬ।
ਹੂੰ। ਦੇਖ ਲਓ, ਹੁਣ ਦਾ ਕੋਈ ਨਹੀਂ ਗਾ,
ਹਾਂ, ਹੁਣ ਉਹਦਾ ਕੋਈ ਨਹੀਂ ਹੈ, ਕੋਈ ਕੁੜ ਰਹੀ ਨਹੀਂ, ਆਪਦੀ ਨਾਸ ਕਰ ਲੈਣ ਤਾਂ ਕੁਲ ਨਾਸ ਕਰ ਲਈ, ਅੱਜ ਉਹਦਾ ਕੋਈ ਨਾਂ ਨਹੀਂ ਲੈਂਦਾ।
ਅਣਖ ਉਹਦੀ ਰਹੀ ਨਹੀਂ। ਹਾਂ ਹਾਂ ਹਾਂ। ਦੇਖ ਲਓ, ਐ ਜੀ ਪਈ ਦੁਨੀਆ।
ਦੁਨੀਆ ਬਿਲਕੁਲ
ਚੰਗੇ ਕਰਮ ਵਾਲਾ ਦਾ ਚੰਗਾ ਹੀ ਨਾਂ ਹੁੰਦਾ।
ਬਿਲਕੁਲ ਬਿਲਕੁਲ।
ਹਾਂ।